ਤੁਹਾਡੀ ਪਲੇਟ ਦੇ ਵਿੱਚ ਮਸ਼ਰੂਮ ਜਦੋਂ ਆਉਂਦਾ ਆ, ਕਦੇ ਸੋਚਿਆ ਉਹ ਕਿਸ ਤਰੀਕੇ ਨਾਲ ਬਣਦਾ ਆ? ਉਹ ਮਸ਼ਰੂਮ ਦਾ ਅਸਲ 'ਚ ਜਨਮ ਹੁੰਦਾ ਕਿਵੇਂ ਹੈ?
ਮਸ਼ਰੂਮ ਇੱਕ ਫੰਗਸ ਹੈ। ਮਸ਼ਰੂਮ ਮਾਈਸੀਲੀਅਮ ਤੋਂ ਬਣਦੀ ਹੈ। ਉਹ ਮਾਈਸੀਲੀਅਮ ਨੂੰ ਆਪਾਂ ਵੀਟ ਦੇ ਉੱਪਰ ਗਰੋ ਕਰਦੇ ਹਾਂ, ਠੀਕ ਹੈ। ਵੀਟ ਦੇ ਉੱਪਰ ਗਰੋ ਕਰਾ ਕੇ ਉਹਨੂੰ ਐਜ਼ ਅ ਬੀਜ ਯੂਜ਼ ਕਰਦੇ ਹਾਂ, as a seed.
ਠੀਕ ਹੈ।
Wheat use ਕਰਦੇ ਹਾਂ ਜਾਂ ਬਾਜਰਾ ਯੂਜ਼ ਕਰਦੇ ਹਾਂ, ਇਹਦੇ ਵਿੱਚ ਪ੍ਰੋਟੀਨਸ ਨੇ, ਠੀਕ ਹੈ, ਇਹਦੇ ਵਿੱਚ ਕਾਰਬੋਹਾਈਡਰੇਟਸ ਨੇ। ਤਾਂ ਫੰਗਸ ਇੱਕ ਤਰੀਕੇ ਨਾਲ ਉਹਨੂੰ ਖਾਂਦੀ ਆ।
ਠੀਕ ਹੈ।
ਉਹ ਖਾਣ ਵਾਸਤੇ ਉਹਨੂੰ ਫੈਲੂਗੀ ਜਿੰਨਾ ਖਾਊਗੀ। ਆਪਾਂ ਜਿਵੇਂ ਮੰਨ ਲਓ ਬਰਸਾਤਾਂ ਦੇ ਦਿਨ ਆ ਗਏ, ਤੁਸੀਂ ਇੱਕ ਬ੍ਰੈਡ ਦਾ ਪੀਸ ਰੱਖ ਦਿਓ, ਬ੍ਰੈਡ ਦੇ ਉੱਤੇ ਤੁਸੀਂ ਦੇਖੋਗੇ ਉੱਲੀ ਲੱਗ ਜਾਂਦੀ ਹੈ, ਆਪਾਂ ਉਹਨੂੰ ਕਹਿੰਦੇ ਆ ਵੀ ਉੱਲੀ ਲੱਗ ਗਈ, ਹੈ ਨਾ।
ਜੀ ਜੀ
ਉਹਦੇ ਵਿੱਚ ਜਿਹੜੇ ਗ੍ਰੀਨ ਕਲਰ ਦੀ ਉੱਲੀ ਹੈ ਉਹ ਗ੍ਰੀਨ ਫੰਗਸ ਹੈ, ਫਿਰ ਆਪਣਾ ਬਲੈਕ ਸਪੋਰ ਆ ਜਾਂਦੇ ਨੇ ਰਾਈਜ਼ੋਪਸ ਤੇ।
ਜੀ ਜੀ ਜੀ। ਠੀਕ ਹੈ।
ਐਦਾਂ ਹੀ ਆਪਾਂ ਫੰਗਸ ਨੂੰ ਇਹਦੇ ਉੱਤੇ ਗਰੋ ਕਰਾਉਂਦੇ ਹਾਂ।
ਹੂੰ
ਕੁਝ ਫੰਗਸ ਸਾਨੂੰ ਕਹਿ ਲਓ ਪ੍ਰੋਟੀਨ ਦਾ ਸੋਰਸ ਨੇ ਸਾਡੇ ਵਾਸਤੇ, ਐਡੀਬਲ ਨੇ, ਆਪਾਂ ਉਹਨਾਂ ਨੂੰ ਖਾ ਸਕਦੇ ਹਾਂ, ਸਾਡੀ ਬੋਡੀ ਤੇ ਕੋਈ ਇਫੈਕਟ ਨਹੀਂ ਹੈ ਉਹਨਾਂ ਦਾ। ਜਿਹੜਾ ਬੰਦਾ ਕੰਜ਼ਿਊਮ ਕਰਦਾ ਆ ਉਹਨੂੰ ਕਦੇ ਵੀ ਕੈਂਸਰ ਦੀ ਪ੍ਰੋਬਲਮ ਨਹੀਂ ਆਉਂਦੀ। ਰਿਆਤ ਬਾਹਰਾ ਗਰੁੱਪ 'ਚ ਰਿਹਾ ਹਾਂ ਜੀ ਐਸੋਸੀਏਟ ਪ੍ਰੋਫੈਸਰ, ਭਾਈ ਗੁਰਦਾਸ ਗਰੁੱਪ ਹੈ ਸੰਗਰੂਰ, ਉੱਥੇ ਵੀ ਰਿਹਾ ਐਸੋਸੀਏਟ ਪ੍ਰੋਫੈਸਰ।
ਹੂੰ ਜੀ।
ਤੇ ਡਾਕਟਰੇਟ ਤੋਂ ਬਾਅਦ ਹੀ ਲੱਗ ਗਿਆ ਸੀਗਾ ਮੈਂ ਜੌਬ ਦੇ ਵਿੱਚ, ਬਟ ਕਿਉਂਕਿ ਇਸ ਫੀਲਡ 'ਚ ਰੁਝਾਨ ਸੀਗਾ ਮੇਰਾ, ਤਾਂ ਉਸ ਤੋਂ ਬਾਅਦ ਮੈਂ ਐਜ਼ ਅ ਕੰਸਲਟੈਂਟ ਕੰਮ ਸ਼ੁਰੂ ਕਰਤਾ ਸੀ।
ਠੀਕ ਹੈ।
ਆਲ ਓਵਰ ਇੰਡੀਆ ਬਹੁਤ ਕਹਿ ਲਓ ਵੀ 10-10 ਟਨ ਦੇ ਪਲਾਂਟ ਵੀ ਅਸੀਂ ਹੈਂਡਲ ਕੀਤੇ ਨੇ, 2 ਟਨ 10 ਟਨ ਪਰ ਡੇ ਦੇ ਪਲਾਂਟ।
ਠੀਕ ਹੈ।
ਇੱਕ ਕਿੱਲੇ ਝੋਨੇ ਤੋਂ ਮੈਨੂੰ ਨਹੀਂ ਲੱਗਦਾ ਵੀ ਆਪਾਂ 15,000 ਜਾਂ 20,000 ਪ੍ਰੋਫਿਟ ਲੈ ਰਹੀ ਹੋਈ। ਹੁਣ ਜੇ ਮੈਂ ਕਹਾਂ ਵੀ ਇੱਕ ਕਿੱਲੇ ਦੇ ਵਿੱਚ ਝੋਪੜੀਆਂ ਲੱਗਦੀਆਂ ਨੇ, ਤਾਂ ਇੱਕ ਕਿੱਲੇ ਦੇ ਵਿੱਚ ਆਰਾਮ ਨਾਲ 10 ਝੋਪੜੀਆਂ ਲੱਗ ਜਾਂਦੀਆਂ।
ਜੀ।
ਇੱਕ ਝੋਪੜੀ ਮਿਨੀਮਮ ਮਾਰਜਨ ਤੇ ਵੀ 50,000 ਪ੍ਰੋਫਿਟ ਦੇ ਕੇ ਜਾਂਦੀ ਹੈ।
ਠੀਕ ਹੈ।
ਹਾਂਜੀ, ਜੇ 10 ਝੋਪੜੀਆਂ ਲੱਗੀਆਂ ਨੇ ਤਾਂ 5 ਲੱਖ ਰੁਪਈਆ ਪ੍ਰੋਫਿਟ ਕਿਤੇ ਨਹੀਂ ਹੈ, ਸਿਰਫ 4 ਮਹੀਨੇ ਦੇ ਵਿੱਚ।
5 ਲੱਖ ਰੁਪਏ।
ਇੱਥੋਂ ਗੁਜਰਾਤੀ ਇੱਥੋਂ ਕਣਕ ਖਰੀਦਦਾ ਹੈ ਪੰਜਾਬ ਤੋਂ ਜਾਂ ਹਰਿਆਣੇ ਚੋਂ, ਉਹ ਗੁਜਰਾਤ ਵਿੱਚ ਜਾ ਕੇ ਰੋਟੀਆਂ ਪਕਾ ਕੇ ਉਹਨਾਂ ਨੂੰ ਪ੍ਰੋਸੈਸ ਕਰਕੇ ਸੈਂਡ ਯੂਕੇ ਕੈਨੇਡਾ ਦੇ ਵਿੱਚ ਸੇਲ ਕਰ ਰਿਹਾ। ਨਹੀਂ, ਟਰੂ ਹੈ ਕਿ ਨਹੀਂ, ਹੈ ਨਾ ਜੀ?
ਠੀਕ ਹੈ, ਠੀਕ ਹੈ। ਜੀ ਜੀ ਜੀ।
ਇੱਥੋਂ ਸਬਜ਼ੀ ਖਰੀਦਦੇ ਨੇ, ਉੱਥੇ ਜਾ ਕੇ ਕੈਨ ਕਰਦੇ ਨੇ ਬਾਹਰ। ਇਹ ਤਾਂ ਫਿਰ ਸਾਡੀ ਕਮਜ਼ੋਰੀ ਹੈ ਨਾ ਜੀ, ਆਪਾਂ ਪ੍ਰੋਸੈਸਿੰਗ ਯੂਨਿਟ ਨਹੀਂ ਲਾਈ।
ਹੂੰ ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਤੁਹਾਡੀ ਪਲੇਟ ਦੇ ਵਿੱਚ ਮਸ਼ਰੂਮ ਜਦੋਂ ਆਉਂਦਾ ਆ, ਕਦੇ ਸੋਚਿਆ ਉਹ ਕਿਸ ਤਰੀਕੇ ਨਾਲ ਬਣਦਾ ਆ? ਹਾਲਾਂਕਿ ਉਸ ਮਸ਼ਰੂਮ ਦੇ ਵਿੱਚ ਜਾਂ ਉਸ ਖੁੰਬਾਂ ਦੀ ਸਬਜ਼ੀ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਤਾਕਤਾਂ ਨੇ, ਕਿਹੜੇ-ਕਿਹੜੇ ਤੱਤ ਨੇ, ਉਹਨਾਂ ਨੂੰ ਕਿਵੇਂ ਜਿਉਂਦਾ ਰੱਖਿਆ ਜਾਂਦਾ, ਕਿਵੇਂ ਮਿਹਨਤ ਕੀਤੀ ਜਾਂਦੀ ਹੈ। ਅਜਿਹੀ ਇੱਕ ਸੈਟਅਪ ਤੇ ਤੁਹਾਨੂੰ ਲੈ ਕੇ ਆਏ ਆ ਜਿੱਥੇ ਮਸ਼ਰੂਮ ਦਾ ਬੀਜ ਤਿਆਰ ਕੀਤਾ ਜਾਂਦਾ, ਜਿੱਥੇ ਮਸ਼ਰੂਮ ਦਾ ਜਨਮ ਹੁੰਦਾ ਆ, ਉਸ ਤੋਂ ਬਾਅਦ ਅਗਲੇ ਪ੍ਰੋਸੈਸ ਨੇ ਉਹ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਆ। ਪਰ ਇਹ ਜ਼ਰੂਰ ਜਾਣਨ ਦੀ ਅੱਜ ਕੋਸ਼ਿਸ਼ ਕਰਾਂਗੇ ਕਿ ਕਿਵੇਂ ਮਸ਼ਰੂਮ ਪੈਦਾ ਹੁੰਦਾ ਹੈ, ਕਿਵੇਂ ਉਹ ਮਸ਼ਰੂਮ ਬਣਦਾ ਹੈ ਤੇ ਖਾਸ ਤੌਰ ਤੇ ਮਸ਼ਰੂਮ ਦੇ ਉਹ ਕਿਹੜੇ ਤੱਤ ਨੇ ਜਿਹੜੇ ਤੁਹਾਡੇ ਸਰੀਰ ਦੇ ਲਈ ਚੰਗੇ ਨੇ ਤੇ ਖਾਸ ਤੌਰ ਤੇ ਕਈ ਤਰ੍ਹਾਂ ਦੇ ਮਿੱਥ ਵੀ ਮਸ਼ਰੂਮ ਦੇ ਨਾਲ ਜੁੜ ਚੁੱਕੇ ਨੇ, ਸਵਾਲ ਜਵਾਬ ਨੇ, ਉਹ ਵੀ ਅਸੀਂ ਡਾਕਟਰ ਸਤਨਾਮ ਜੀ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ ਜਵਾਬ ਉਹਨਾਂ ਦਾ, ਕਿਉਂਕਿ ਡਾਕਟਰ ਸਤਨਾਮ ਜੀ ਲੰਮੇ ਸਮੇਂ ਤੋਂ ਮਸ਼ਰੂਮ ਦੇ ਉੱਪਰ ਕੰਮ ਕਰਦੇ ਨਜ਼ਰ ਆਉਂਦੇ ਨੇ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਇਕਲੌਤਾ ਇੱਕ ਅਜਿਹਾ ਲੈਬ ਸਿਸਟਮ ਜਿਹੜਾ ਸੈਟਅਪ ਕੀਤਾ ਹੋਇਆ, ਜਿਹੜਾ ਉਹਨਾਂ ਨੂੰ ਸਿੱਧੇ ਤੌਰ ਤੇ ਕਹਿ ਦਈਏ ਕਿ ਮਸ਼ਰੂਮ ਦਾ ਪੰਜਾਬ ਦੇ ਵਿੱਚ ਰਾਜਾ ਬਣਾਉਂਦਾ ਹੋਇਆ ਨਜ਼ਰ ਆ ਰਿਹਾ। PhD ਕੀਤੀ ਹੋਈ ਹੈ ਡਾਕਟਰ ਨੇ। ਡਾਕਟਰ ਸਤਨਾਮ ਜੀ ਮੇਰੇ ਨਾਲ ਨੇ। ਸਵਾਗਤ ਹੈ ਜੀ ਸਪੋਕਸਮੈਨ ਟੀਵੀ ਤੇ।
ਸਤਿ ਸ਼੍ਰੀ ਅਕਾਲ ਸਰ।
ਸਤਨਾਮ ਜੀ, ਮਸ਼ਰੂਮ ਹਾਲਾਂਕਿ ਲੋਕ ਕੱਟ ਕੇ ਖਾਣ ਤੱਕ ਹੀ ਸੀਮਤ ਨੇ, ਹਾਲਾਂਕਿ ਇਹ ਵੀ ਕਹਿ ਦਿੰਦੇ ਨੇ ਕਿ ਰਿਚ ਪ੍ਰੋਟੀਨ ਦਾ ਸੋਰਸ ਹੈ, ਪਰ ਜਦੋਂ ਅਸੀਂ ਮਸ਼ਰੂਮ ਦੀ ਗੱਲ ਕਰਦੇ ਹਾਂ, ਮਸ਼ਰੂਮ ਦਾ ਅਸਲ 'ਚ ਜਨਮ ਹੁੰਦਾ ਕਿਵੇਂ ਹੈ, ਕੀ ਪ੍ਰੋਸੈਸ ਹੈ?
ਸਰ, ਮਸ਼ਰੂਮ ਇੱਕ ਫੰਗਸ ਹੈ।
ਜੀ।
ਮਸ਼ਰੂਮ ਮਾਈਸੀਲੀਅਮ ਤੋਂ ਬਣਦੀ ਹੈ, ਠੀਕ ਹੈ। ਮਸ਼ਰੂਮ ਦਾ ਜਿਵੇਂ ਆਪਣਾ ਸਟਰਕਚਰ ਹੈ, ਜਿਵੇਂ ਆਪਣੀ ਬਾਡੀ ਹੈ, ਬਾਡੀ ਦਾ ਇੱਕ ਸਟਰਕਚਰ ਹੈ, ਇਦਾਂ ਹੀ ਮਸ਼ਰੂਮ ਦਾ ਜਿਹੜਾ ਸਟਰਕਚਰ, ਉਹਨੂੰ ਆਪਾਂ ਮਾਈਸੀਲੀਅਮ ਬੋਲਦੇ ਹਾਂ।
ਜੀ।
ਉਹ ਮਾਈਸੀਲੀਅਮ ਨੂੰ ਆਪਾਂ ਵੀਟ ਦੇ ਉੱਪਰ ਗਰੋ ਕਰਦੇ ਹਾਂ, ਠੀਕ ਹੈ। ਵੀਟ ਦੇ ਉੱਪਰ ਗਰੋ ਕਰਾ ਕੇ ਉਹਨੂੰ ਐਜ਼ ਅ ਬੀਜ ਯੂਜ਼ ਕਰਦੇ ਹਾਂ, ਐਜ਼ ਅ ਸੀਡ, ਜਿਹਨੂੰ ਆਪਾਂ ਕਹ ਲਓ ਸਾਇੰਟੀਫਿਕ ਵੇ ਚ ਸਪੌਨ ਬੋਲਦੇ ਹਾਂ ਤੇ ਦੇਸੀ ਭਾਸ਼ਾ 'ਚ ਆਪਾਂ ਉਹਨੂੰ ਖੁੰਬ ਦਾ ਬੀਜ ਬੋਲਦੇ ਹਾਂ, that's it.
ਠੀਕ ਹੈ, ਠੀਕ ਹੈ। ਖੁੰਬ ਦਾ ਬੀਜ ਬੋਲਦੇ ਨੇ।
ਠੀਕ ਹੈ ਜੀ। ਇਹ ਪੂਰਾ ਪ੍ਰੋਸੈਸ ਹੁੰਦਾ ਲੈਬ ਦੇ ਵਿੱਚ। ਇਹ ਤਾਂ ਸਾਈਮਲਟੇਨੀਅਸਲੀ ਦੂਜੀ ਥਾਂ ਤੇ ਪ੍ਰੋਸੈਸ ਚੱਲ ਰਿਹਾ ਹੁੰਦਾ ਮਸ਼ਰੂਮ ਫਾਰਮਾਂ ਦੇ ਵਿੱਚ।
ਠੀਕ ਹੈ।
ਮਸ਼ਰੂਮ ਫਾਰਮਾਂ ਦੇ ਵਿੱਚ ਦੋ ਯੂਨਿਟਸ ਹੁੰਦੇ ਨੇ, ਕੰਪੋਸਟਿੰਗ ਯੂਨਿਟ ਹੁੰਦਾ, ਇੱਕ ਗਰੋਇੰਗ ਯੂਨਿਟ ਹੁੰਦਾ।
ਜੀ ਜੀ ਜੀ।
ਕੰਪੋਸਟਿੰਗ ਯੂਨਿਟ ਦੇ ਵਿੱਚ ਖਾਦ ਬਣਦੀ ਹੈ। ਉਹ ਖਾਦ ਅਲੱਗ-ਅਲੱਗ ਤੱਤਾਂ ਨਾਲ ਮਿਲ ਕੇ ਬਣਦੀ ਹੈ। ਉਹ ਖਾਦ ਤਿਆਰ ਕਰਨ ਤੋਂ ਬਾਅਦ ਆਪਾਂ ਉਹਦੇ ਵਿੱਚ ਬੀਜ ਪਾਉਂਦੇ ਹਾਂ। ਬੀਜ ਪਾ ਕੇ ਇਹਦੀਆਂ ਦੋ ਸਟੇਜਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਵੈਜੀਟੇਟਿਵ ਸਟੇਜ ਤੇ ਇੱਕ ਹੁੰਦੀ ਹੈ ਰਿਪਰੋਡਕਟਿਵ ਸਟੇਜ।
ਠੀਕ ਹੈ।
ਇਹਦੇ ਵਿੱਚ 15 ਤੋਂ ਲੈ ਕੇ 17 ਦਿਨ ਦਾ ਵੈਜੀਟੇਟਿਵ ਸਟੇਟ ਹੁੰਦਾ ਆ। ਉਸ ਤੋਂ ਬਾਅਦ ਆਪਾਂ ਕੁਝ ਐਨਵਾਇਰਮੈਂਟ ਦੇ ਵਿੱਚ ਚੇਂਜ ਕਰਦੇ ਹਾਂ ਵੀ ਇਹ ਮਸ਼ਰੂਮ ਰਿਪਰੋਡਕਟਿਵ ਸਟੇਟ 'ਚ ਆ ਜਾਂਦੀ ਹੈ।
ਠੀਕ ਹੈ।
ਤਾਂ ਜਿਹੜਾ ਆਪਾਂ ਬਟਨ ਕੰਜ਼ਿਊਮ ਕਰਦੇ ਹਾਂ, ਉਹ ਰਿਪਰੋਡਕਟਿਵ ਸਟੇਜ ਹੈ, ਕਹਿ ਲਓ ਇਸ ਫੰਗਸ ਦੀ।
ਜੀ।
ਬੰਦ ਕਰਨਾ ਇੱਕ ਮਿੰਟ।
ਜੀ।
ਉਹ ਰਿਪਰੋਡਕਟਿਵ ਸਟੇਜ ਆ ਉਸ ਫੰਗਸ ਦੀ ਤੇ ਆਪਾਂ ਉਹ ਕੰਜ਼ਿਊਮ ਕਰਦੇ ਹਾਂ।
ਜੀ। ਠੀਕ ਹੈ।
ਮਾਰਕੀਟ ਦੇ ਸਾਈਜ਼ ਦੇ ਹਿਸਾਬ ਨਾਲ ਉਹ ਆਉਂਦਾ ਆ, ਠੀਕ ਹੈ ਜੀ। ਤੇ ਇਹ ਸਾਰੀ ਸਾਇੰਸ ਹੈ ਮਸ਼ਰੂਮ ਪਿੱਛੇ।
ਠੀਕ ਹੈ। ਤੁਸੀਂ ਕਹਿ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਕਣਕ ਦੇ ਬੀਜ ਤੇ ਜਾਂ ਕਿਸੇ ਹੋਰ ਫਸਲ ਦੇ ਬੀਜ ਤੇ ਤੁਸੀਂ ਉਹਨੂੰ ਪੈਦਾ ਕਰਦੇ ਹੋ, ਉਹਨੂੰ ਮਸ਼ਰੂਮ ਨੂੰ ਜਨਮ ਦੇਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਂਦੀ ਹੈ, ਉਹ ਪ੍ਰਕਿਰਿਆ ਅਸਲ ਦੇ ਵਿੱਚ ਹੈ ਕੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਉਹਨੂੰ ਆਪਣੇ ਲੈਬ ਦੇ ਵਿੱਚ ਸੈਟਅਪ ਦੇ ਵਿੱਚ ਕਰਦੇ ਹੋ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਵੀ ਆਪਣੇ ਕੋਲ ਇਹ ਪੈਕੇਟ ਹੈ।
ਜੀ ਜੀ।
ਇਹ ਪੈਕੇਟ ਦੇ ਵਿੱਚ ਫਿਲਹਾਲ ਆਪਾਂ ਬਾਜਰਾ ਯੂਜ਼ ਕੀਤਾ ਹੋਇਆ।
ਠੀਕ ਹੈ।
ਅਸੀਂ ਬਾਜਰਾ ਹਾਈ ਗ੍ਰੇਡਡ ਬਾਜਰਾ ਲੈਂਦੇ ਹਾਂ ਵੀ ਸਾਰਾ ਦਾਣਾ ਇੱਕਸਾਰ ਹੋਵੇ, ਜਾਂ ਬਾਜਰਾ ਜਾਂ ਕਣਕ।
ਠੀਕ ਹੈ, ਜਾਂ ਬਾਜਰਾ ਜਾਂ ਕਣਕ। ਅੱਛਾ, ਇਹਦੇ ਪਿੱਛੇ ਕੀ ਸਾਇੰਸ ਹੈ?
ਇਹ ਸਾਇੰਸ ਕੁਝ ਨਹੀਂ ਹੈ।
ਜੀ ਜੀ ਜੀ।
ਬੇਸਿਕਲੀ ਕੁਝ ਲੋਕੀ ਡਿਮਾਂਡ ਕਰਦੇ ਨੇ ਬਾਜਰੇ ਦੀ ਤੇ ਕੁਝ ਲੋਕੀ ਡਿਮਾਂਡ ਕਰਦੇ ਨੇ ਕਣਕ ਦੀ।
ਜੀ।
ਜਿਵੇਂ ਮੰਨ ਲਓ ਜਿਹੜਾ ਏਰੀਆ ਆ ਰਾਜਸਥਾਨ ਦਾ, ਉੱਥੇ ਤੂੜਾ ਯੂਜ਼ ਹੁੰਦਾ ਆ ਸਰੋਂ ਦਾ ਖਾਦ ਬਣਾਉਣ ਵਾਸਤੇ, ਉਹ ਲੋਕੀ ਇਹਨੂੰ ਯੂਜ਼ ਕਰਦੇ ਨੇ ਬਾਜਰੇ ਨੂੰ, ਕਿਉਂਕਿ ਬਾਜਰਾ ਸਰਫੇਸ ਏਰੀਆ ਜ਼ਿਆਦਾ ਕਵਰ ਕਰਦਾ ਆ, ਠੀਕ ਹੈ।
ਠੀਕ ਹੈ। ਖਾਦ ਬਣਾਉਣ, ਠੀਕ ਹੈ। ਜੀ
ਤੇ ਜਿਹੜੀ ਕਣਕ ਹੈ, ਕਣਕ ਆਪਣਾ ਪੰਜਾਬ ਹਰਿਆਣਾ ਦੇ ਵਿੱਚ ਜ਼ਿਆਦਾ ਕਣਕ ਦਾ ਬੀਜ ਯੂਜ਼ ਹੁੰਦਾ।
ਜੀ ਜੀ ਜੀ।
ਹੋਰ ਇਹਦੇ ਵਿੱਚ ਕੋਈ ਜ਼ਿਆਦਾ ਸਾਇੰਸ ਨਹੀਂ।
ਮਤਲਬ ਇਹਦੇ ਕੋਈ ਉਸ ਤੋਂ ਬਾਅਦ ਅਸੀਂ ਗਰੋਇੰਗ ਪੀਰੀਅਡ ਤੇ ਜਾ ਕੇ ਕੋਈ ਫਰਕ ਨਹੀਂ ਪੈਂਦਾ?
ਨਹੀਂ, ਗਰੋਇੰਗ ਪੀਰੀਅਡ ਸੇਮ, ਐਸਾ ਕੁਝ ਨਹੀਂ ਹੈ।
ਠੀਕ ਹੈ।
ਉਹ ਵੈਜੀਟੇਟਿਵ ਗਰੋਇੰਗ ਪੀਰੀਅਡ ਸੇਮ ਰਹਿੰਦਾ ਆ।
ਤੇ ਇਹ ਆਪਣੇ ਕੋਲ ਪੈਕੇਟ ਆ ਗਿਆ, ਇਹਦੀ ਆਪਾਂ ਪਹਿਲਾਂ ਬੋਇਲਿੰਗ ਕਰਦੇ ਹਾਂ।
ਬੀਜ ਦੀ।
ਬੀਜ ਨੂੰ ਬੋਇਲ ਕਰਦੇ ਹਾਂ।
ਠੀਕ ਹੈ।
ਬੋਇਲ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਬਫਰ ਸੋਲੂਸ਼ਨ ਬੋਲਦੇ ਹਾਂ, ਉਹ ਪਾਉਂਦੇ ਹਾਂ। ਬਫਰ ਹੁੰਦਾ ਆ ਕੈਲਸ਼ੀਅਮ ਕਾਰਬੋਨੇਟ ਤੇ ਜਿਪਸਮ।
ਜੀ।
ਉਹਦੀ ਇੱਕ ਪਾਰਟਿਕੂਲਰ ਰੇਸ਼ੋ ਨਾਲ ਆਪਾਂ ਇਹਨੂੰ ਐਡ ਕਰਦੇ ਹਾਂ ਇਹਦੇ ਵਿੱਚ ਵੀ ਇਹਦਾ ਪੀਐਚ 7.5 ਮੇਨਟੇਨ ਹੋ ਜਾਵੇ।
ਠੀਕ ਹੈ।
ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸਟਰਲਾਈਜ਼ ਕਰਦੇ ਹਾਂ ਆਟੋਕਲੇਵ ਦੇ ਵਿੱਚ। ਇੱਕ ਆਟੋਕਲੇਵ ਹੁੰਦਾ ਹੈ, ਤੁਸੀਂ ਮਸ਼ੀਨ ਬਾਹਰ ਦੇਖੀ ਹੋਣੀ ਹੈ, ਉਹਦੇ ਵਿੱਚ ਆਪਾਂ ਇਹਨੂੰ ਸਟਰਲਾਈਜ਼ ਕਰਦੇ ਹਾਂ ਤਾਂ ਕਿ ਹੋਰ ਕੋਈ ਕੀਟਾਣੂ ਇਹਦੇ ਵਿੱਚ ਗਰੋ ਨਾ ਕਰੇ।
ਜੀ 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 ਜੀ। ਠੀਕ। ਠੀਕ ਹੈ, ਯਾਨੀ ਕਿ ਜਿਹੜੇ ਬਾਹਰਲੇ ਕੀਟਾਣੂ ਨੇ ਪਹਿਲਾਂ ਤਾਂ ਬੋਇਲ ਕਰ ਲਿਆ, ਹਾਲਾਂਕਿ ਉਹਦੇ ਵਿੱਚ ਹੀ ਖਤਮ ਹੋ ਜਾਂਦੇ ਨੇ, ਉਸ ਤੋਂ ਬਾਅਦ ਜਦੋਂ ਸਟਰਲਾਈਜ਼ ਕਰਦੇ ਆ, ਜਿਹੜੀਆਂ ਬਾਹਰਲੀਆਂ ਹੋਰ ਚੀਜ਼ਾਂ ਨੇ ਉਹ ਸਾਰੀਆਂ ਖਤਮ।
ਹਾਂ
ਜੇ ਰੇਹ ਸਪਰੇਅ ਇਹਦੇ ਉੱਤੇ ਹੋਈ ਵੀ ਹੈ, ਉਹ ਵੀ ਖਤਮ ਹੋ ਜਾਂਦੀ ਉਹਦੇ ਨਾਲ?
ਹਾਂਜੀ, ਨਹੀਂ, ਰੇ ਸਪਰੇ ਤਾਂ ਮੋਸਟਲੀ ਪਹਿਲਾਂ ਹੀ ਵਾਸ਼ਿੰਗ ਵੂਸ਼ਿੰਗ ਸਾਰੀ ਖਤਮ ਹੋ ਜਾਂਦੀ ਹੈ, ਬੋਇਲਿੰਗ 'ਚ ਖਤਮ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸਟਰਲਾਈਜੇਸ਼ਨ ਤਾਂ ਕੁਝ ਵੀ ਨਹੀਂ ਬਚਦਾ, ਕਿਉਂਕਿ ਹਾਈ ਟੈਂਪਰੇਚਰ ਤੇ ਸਾਰੇ ਆਰਗੈਨਿਕ ਮੈਟਰ ਖਤਮ ਹੋ ਜਾਂਦੇ ਆ।
ਹੂੰ। ਜੀ।
ਠੀਕ ਹੈ, ਵੀ ਮਟੀਰੀਅਲ ਜਿਹੜੇ ਕੰਪਾਊਂਡ ਨੇ ਉਹ ਖਤਮ ਹੋ ਜਾਂਦੇ ਆ, ਸਿਰਫ ਇਹ ਸਰਵਾਈਵ ਕਰਦੀ ਹੈ ਫੰਗਸ।
ਠੀਕ ਹੈ।
ਹਾਂਜੀ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਦੇ ਹਾਂ, ਠੀਕ ਹੈ, ਕਿਉਂਕਿ ਆਪਾਂ ਇਹਨੂੰ 120 ਡਿਗਰੀ ਤੇ 2 ਘੰਟੇ ਲਈ ਸਟਰਲਾਈਜ਼ ਕਰਦੇ ਹਾਂ।
ਓਕੇ।
ਉਸ ਤੋਂ ਬਾਅਦ ਆਪਾਂ ਇਹਨੂੰ ਕੂਲ ਰੂਮ 'ਚ ਰੱਖਦੇ ਹਾਂ, ਠੰਡੇ 'ਚ 18 ਡਿਗਰੀ ਤੇ ਰੱਖਦੇ ਹਾਂ ਤਾਂ ਕਿ ਇਹ ਠੰਡਾ ਹੋ ਜਾਵੇ।
ਠੀਕ ਹੈ, ਕਿੰਨੇ ਦਿਨਾਂ ਵਿੱਚ ਉਹ ਠੰਡਾ ਹੁੰਦਾ?
ਉਹ 2 ਕੁ ਦਿਨ 'ਚ ਠੰਡਾ ਹੋ ਜਾਂਦਾ ਪ੍ਰੋਪਰ।
2 ਦਿਨ ਤੋਂ ਬਾਅਦ, ਯਾਨੀ ਕਿ ਜਿਹੜਾ ਵਾਤਾਵਰਨ ਨੇ ਸਰਵਾਈਵ ਹੋਣਾ ਹੈ ਉਹਦੇ ਲਈ ਅਨੁਕੂਲ ਹੋ ਜਾਂਦਾ ਆ।
ਹਾਂਜੀ, 2 ਦਿਨ ਤੋਂ ਬਾਅਦ ਆਪਾਂ ਇਹਦੇ ਵਿੱਚ ਮਦਰ ਕਲਚਰ ਪਾਉਂਦੇ ਹਾਂ।
ਠੀਕ ਹੈ।
ਮਦਰ ਕਲਚਰ ਬੇਸਿਕਲੀ ਫੰਗਸ ਦਾ ਕਲਚਰ ਹੈ, ਜੋ ਆਪਾਂ ਨੂੰ ਡਿਫਰੈਂਟ ਡਿਫਰੈਂਟ ਯੂਨੀਵਰਸਿਟੀਆਂ ਤੋਂ ਵੀ ਆਪਾਂ ਪਰਚੇਸ ਕਰ ਲੈਂਦੇ ਹਾਂ, ਬਟ ਅਸੀਂ ਮੋਸਟਲੀ USA ਦਾ ਕਲਚਰ ਹੈ ਇੱਕ ਸਿਲਵਨ ਦਾ A15, ਉਹ ਯੂਜ਼ ਕਰਦੇ ਹਾਂ।
ਐਕਚੁਅਲੀ ਉਹ ਮਦਰ ਕਲਚਰ ਹੈ ਕੀ, ਥੋੜਾ ਜਿਹਾ ਇਹਨੂੰ ਐਲੈਬੋਰੇਟ ਕੀਤਾ ਜਾਵੇ।
ਮਦਰ ਕਲਚਰ ਸਰ ਕੁਝ ਸਾਇੰਟੀਫਿਕ ਲੈਬਸ ਨੇ, ਉਹ ਸਾਇੰਟੀਫਿਕ ਲੈਬਸ ਕੀ ਕਰਦੀਆਂ ਨੇ, ਉਹਨਾਂ ਦਾ ਕੰਮ ਹੀ ਮਦਰ ਕਲਚਰ ਪ੍ਰੋਡਿਊਸ ਕਰਨਾ ਆ।
ਠੀਕ ਹੈ।
ਉਹ ਲੈਬ ਕੀ ਕਰਦੀਆਂ, ਜਿਵੇਂ ਆਪਣੀ ਜਿਹੜੀ ਬਟਨ ਹੁੰਦੀ ਹੈ, ਬਟਨ ਜਦੋਂ ਖੁੱਲ ਜਾਂਦੀ ਹੈ, ਉਹਦੇ ਵਿੱਚ ਉਹਦੇ ਬੀਜ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਸਪੋਰ ਬੋਲਦੇ ਹਾਂ।
ਹੂੰ। ਠੀਕ ਹੈ, ਬਲੈਕ ਤੇ ਜਿਹੜੇ ਰੇਸ਼ੇ ਜੇ ਟਾਈਪ।
ਹਾਂ, ਬਲੈਕ ਬਲੈਕ ਕਲਰ ਦੇ, ਹਾਂਜੀ, ਉਹ ਸਪੋਰਸ ਹੁੰਦੇ ਨੇ।
ਠੀਕ ਹੈ।
ਉਹ ਲੈਬਸ ਕੀ ਕਰਦੇ ਆ, ਉਹ ਸਪੋਰ ਲੈ ਕੇ ਉਸ ਤੋਂ ਮਾਈਸੀਲੀਅਮ ਲੈ ਕੇ ਬਿਲਕੁਲ ਪਿਓਰ ਕਲਚਰ ਤਿਆਰ ਕਰਦੀਆਂ।
ਠੀਕ ਹੈ।
ਉਹ ਪਿਓਰ ਕਲਚਰ ਆਪਾਂ ਫਿਰ ਐਜ਼ ਅ ਉਹ ਸਾਨੂੰ ਸੇਲ ਕਰਦੀਆਂ, ਆਪਾਂ ਉਹਨੂੰ as a mother culture use ਕਰਦੇ ਹਾਂ।
ਠੀਕ ਹੈ, ਯਾਨੀ ਕਿ ਤੁਸੀਂ ਇੱਕ ਬੈਗ ਦੇ ਵਿੱਚ ਜਿਹੜਾ ਤੁਸੀਂ ਤਿਆਰ ਕਰਦੇ ਹੋ, ਇਹਦੇ ਵਿੱਚ ਤੁਸੀਂ ਮਦਰ ਕਲਚਰ ਜਿਹੜਾ ਕੀ ਆ ਇਹਦੇ ਵਿੱਚ ਦਾਖਲ ਕਰਾਉਂਦੇ ਹੋ।
ਹਾਂਜੀ, ਦਾਖਲ ਕਰਾਉਂਦੇ ਹਾਂ, ਕਿਉਂਕਿ ਜੇ ਮੈਂ ਮਦਰ ਕਲਚਰ ਬਣਾਵਾਂ ਤਾਂ ਬਹੁਤ ਟਾਈਮ ਕੰਜ਼ਿਊਮਿੰਗ ਹੈ।
ਠੀਕ ਹੈ।
ਮੈਂ ਉਸ ਟਾਈਮ ਨੂੰ ਬਚਾਉਣ ਲਈ ਮੈਂ ਪਰਚੇਜ਼ ਕਰ ਲੈਂਦਾ ਹਾਂ, ਉਹ ਮੇਰਾ ਟਾਈਮ ਬਚ ਜਾਂਦਾ।
ਜੀ। ਠੀਕ ਹੈ। ਅੱਛਾ, ਇਹ ਜਿਹੜੀ ਸਾਹਮਣੇ ਲੈਬ ਤੁਸੀਂ ਬਣਾਈ ਹੋਈ ਹੈ ਮਸ਼ੀਨ, ਇਹ ਮਦਰ ਕਲਚਰ ਹੀ ਇਹਦੇ ਵਿੱਚ ਦਾਖਲ ਕੀਤਾ ਜਾਂਦਾ?
ਹਾਂ, ਇਹਦੇ ਵਿੱਚ ਆਪਾਂ ਮਦਰ ਕਲਚਰ ਪਾ ਰਹੇ ਹਾਂ ਇਸ ਵਕਤ।
ਠੀਕ ਹੈ।
ਹਾਂਜੀ, ਇਹ ਲੈਮੀਨਾਰ ਹੈ, ਲੈਮੀਨਾਰ ਏਅਰ ਫਲੋ ਬੋਲਦੇ ਆ ਇਹਨੂੰ।
ਠੀਕ ਹੈ।
ਠੀਕ ਹੈ, ਇਹਨੂੰ ਪ੍ਰੋਪਰ ਸਟਰਲਾਈਜ਼ ਕੀਤਾ ਜਾਂਦਾ ਹੈ।
ਓਕੇ।
ਸਟਰਲਾਈਜ਼ ਕਰਨ ਤੋਂ ਬਾਅਦ ਯੂਵੀ ਛੱਡੀ ਜਾਂਦੀ ਹੈ। ਯੂਵੀ ਛੱਡਣ ਤੋਂ ਬਾਅਦ ਮਦਰ ਕਲਚਰ ਦੀਆਂ ਇੱਧਰ ਬੋਤਲਾਂ ਪਈਆਂ, ਉੱਧਰ ਤੁਹਾਡੇ ਕੋਲ ਬੈਗ ਪਏ ਨੇ, ਆਪਾਂ ਇਹਦੇ ਵਿੱਚ ਇਨੋਕੂਲੇਟ ਕਰਦੇ ਹਾਂ।
ਠੀਕ ਹੈ।
ਹਾਂਜੀ,
ਤੇ ਕੀ ਕੁਆਂਟੀਟੀ ਰਹਿੰਦੀ ਹੈ ਮਦਰ ਕਲਚਰ ਦੀ?
10% ਆਪਾਂ ਯੂਜ਼ ਕਰਦੇ ਹਾਂ।
ਮਤਲਬ ਇੱਕ ਬੈਗ ਦੇ ਵਿੱਚ ਤੁਸੀਂ, ਇਹ ਬੈਗ 1 ਕਿਲੋ ਦਾ ਹੈ?
ਇੱਕ ਬੈਗ 'ਚ 10 ਗ੍ਰਾਮ ਪਾਉਂਦੇ ਹਾਂ, 1 ਕਿਲੋ ਦਾ ਬੈਗ ਹੈ।
ਠੀਕ ਹੈ, 1 ਕਿਲੋ ਦੇ ਬੈਗ 10 ਗ੍ਰਾਮ ਤੁਸੀਂ ਮਦਰ ਕਲਚਰ, ਤੇ ਇਹ ਫਿਰ ਅੱਗੋਂ ਕਿੰਨੇ ਦਿਨਾਂ ਦੇ ਵਿੱਚ ਮਦਰ ਕਲਚਰ ਸਾਰੀ ਚੀਜ਼ ਨੂੰ ਆਪਦੇ ਅੰਡਰ ਕਰ ਲੈਂਦਾ ਹੈ?
ਹਾਂਜੀ, ਇਹ 12 ਦਿਨਾਂ ਦੇ ਵਿੱਚ ਪ੍ਰੋਪਰਲੀ ਗਰੋ ਹੋ ਜਾਂਦਾ, ਬਿਲਕੁਲ ਵਧੀਆ ਐਂਡ ਪਰਫੈਕਟ ਫॉर ਸੇਲ 12 ਦਿਨਾਂ 'ਚ ਹੋ ਜਾਂਦਾ ਹੈ।
ਠੀਕ ਹੈ। ਠੀਕ ਹੈ, ਯਾਨੀ ਕਿ 12 ਦਿਨ ਤੁਸੀਂ ਇਹਨੂੰ ਆਪਦੇ ਗਰੋਇੰਗ ਪੀਰੀਅਡ ਵਿੱਚ ਇਹਨੂੰ ਰੱਖਦੇ ਹੋ।
ਹਾਂ ਹਾਂਜੀ, ਵੈਜੀਟੇਟਿਵ ਗਰੋਥ ਹੈ ਇਹਦੀ।
ਠੀਕ ਹੈ, ਇਹ ਮਦਰ ਕਲਚਰ ਅੱਗੇ ਕੰਮ ਕਿਵੇਂ ਕਰਦਾ, ਮਤਲਬ ਕਿਵੇਂ ਆਪਦੇ ਅੰਦਰ ਇਹਨੂੰ
ਦੇਖੋ, ਆਪਾਂ ਜਿਹੜੀ ਵੀਟ ਯੂਜ਼ ਕਰਦੇ ਹਾਂ ਜਾਂ ਬਾਜਰਾ ਯੂਜ਼ ਕਰਦੇ ਹਾਂ, ਇਹਦੇ ਵਿੱਚ ਪ੍ਰੋਟੀਨਸ ਨੇ, ਠੀਕ ਹੈ, ਇਹਦੇ ਵਿੱਚ ਕਾਰਬੋਹਾਈਡਰੇਟਸ ਨੇ, ਤਾਂ ਫੰਗਸ ਇੱਕ ਤਰੀਕੇ ਨਾਲ ਉਹਨੂੰ ਖਾਂਦੀ ਆ।
ਜਕੜਦਾ ਆ? ਠੀਕ ਹੈ।
ਉਹ ਖਾਣ ਵਾਸਤੇ ਉਹਨੂੰ ਫੈਲੂਗੀ ਜਿੰਨਾ ਖਾਊਗੀ। ਆਪਾਂ ਜਿਵੇਂ ਮੰਨ ਲਓ ਬਰਸਾਤਾਂ ਦੇ ਦਿਨ ਆ ਗਏ, ਤੁਸੀਂ ਇੱਕ ਬ੍ਰੈਡ ਦਾ ਪੀਸ ਰੱਖ ਦਿਓ, ਬ੍ਰੈਡ ਦੇ ਉੱਤੇ ਤੁਸੀਂ ਦੇਖੋਗੇ ਉੱਲੀ ਲੱਗ ਜਾਂਦੀ ਹੈ, ਆਪਾਂ ਉਹਨੂੰ ਕਹਿੰਦੇ ਆ ਵੀ ਉੱਲੀ ਲੱਗ ਗਈ ਹੈ ਨਾ।
ਜੀ ਜੀ
ਉਹਦੇ ਵਿੱਚ ਜਿਹੜੇ ਗ੍ਰੀਨ ਕਲਰ ਦੀ ਉੱਲੀ ਹੈ, ਉਹ ਗ੍ਰੀਨ ਫੰਗਸ ਹੈ। ਫਿਰ ਆਪਣਾ ਬਲੈਕ ਸਪੋਰ ਆ ਜਾਂਦੇ ਨੇ ਰਾਈਜ਼ੋਪਸ ਤੇ।
ਠੀਕ ਹੈ।
ਐਦਾਂ ਹੀ ਆਪਾਂ ਫੰਗਸ ਨੂੰ ਇਹਦੇ ਉੱਤੇ ਗਰੋ ਕਰਾਉਂਦੇ ਆ। ਕੰਮ ਉਹੀ ਕਰ ਰਹੇ ਹਾਂ, ਬਟ ਆਪਾਂ ਕੰਟਰੋਲ ਐਟਮੋਸਫੇਅਰ 'ਚ ਕਰ ਰਹੇ ਹਾਂ।
ਠੀਕ ਹੈ।
ਉੱਥੇ ਅਨਵਾਂਟਡ ਕੋਈ ਵੀ ਫੰਗਸ ਗਰੋ ਕਰ ਸਕਦੀ ਹੈ, ਇੱਥੇ ਅਸੀਂ ਆਪਣੀ ਮਰਜ਼ੀ ਦੀ ਫੰਗਸ ਗਰੋ ਕਰਾ ਰਹੇ ਹਾਂ ਵੀ ਹੋਰ ਕੋਈ ਗਰੋ ਨਾ ਕਰੇ।
ਅੱਛਾ, ਫੰਗਸ ਦੇ ਨਾਲ ਹਾਲਾਂਕਿ ਜੋ ਬ੍ਰੈਡ ਦਾ ਤੁਸੀਂ ਜ਼ਿਕਰ ਕੀਤਾ ਜਾਂ ਕਿਸੇ ਹੋਰ ਚੀਜ਼ ਦਾ ਜ਼ਿਕਰ ਕੀਤਾ, ਉਹ ਅਸੀਂ ਘਰ ਦੇ ਵਿੱਚ ਬਾਅਦ ਚ ਯੂਜ਼ ਨਹੀਂ ਕਰਦੇ, ਯਾਨੀ ਕਿ ਉਹ ਕੰਜ਼ਿਊਮ ਕਰਨ ਦੇ ਕਾਬਿਲ ਨਹੀਂ ਰਹਿੰਦੀ। ਇਹ ਫੰਗਸ ਤੇ ਉਹ ਫੰਗਸ 'ਚ ਫਰਕ ਕੀ ਆ? ਹਾਲਾਂਕਿ ਇਹਨੂੰ ਫੰਗਸ ਨੂੰ ਲੈ ਕੇ ਜ਼ਰੂਰ ਇੱਕ ਸਵਾਲ ਲੋਕਾਂ ਦੇ ਮਨ ਦੇ ਵਿੱਚ ਰਹਿੰਦਾ ਹੈ ਕਿ ਹੋ ਸਕਦਾ ਸ਼ਾਇਦ ਇਹ ਸਿਹਤ ਨੂੰ ਖਰਾਬ ਕਰਦਾ ਹੋਵੇ।
ਨਹੀਂ ਸਰ, ਫੰਗਸ ਦੀਆਂ ਜਿਵੇਂ ਮੰਨ ਲਓ ਆਪਾਂ ਪਲਾਂਟਸ ਦੀਆਂ ਆਪਣੇ ਅਲੱਗ-ਅਲੱਗ ਵੈਰਾਈਟੀਆਂ ਨੇ, ਐਦਾਂ ਫੰਗਸ ਦੀਆਂ ਵੀ ਅਲੱਗ-ਅਲੱਗ ਵੈਰਾਈਟੀਆਂ ਨੇ।
ਠੀਕ ਹੈ।
ਇਹਨਾਂ ਨੂੰ ਆਪਾਂ ਸਪੀਸੀਜ਼ ਬੋਲਦੇ ਹਾਂ, ਜੈਨਰਾ ਬੋਲਦੇ ਹਾਂ, ਇਹ ਅਲੱਗ-ਅਲੱਗ ਨੇ। ਕੁਝ ਐਡੀਬਲ ਫੰਗਸ ਨੇ, ਕੁਝ ਨਾਨ ਐਡੀਬਲ ਫੰਗਸ ਨੇ ਤੇ ਕੁਝ ਪੋਇਜ਼ਨਸ ਫੰਗਸ ਨੇ ਔਰ ਕੁਝ ਸੈਲੋਸਾਈਬਿਨਸ ਵੀ ਨੇ ਜਿਹੜੀਆਂ ਅਲੱਗ-ਅਲੱਗ ਪਾਵਰ ਪ੍ਰੋਡਿਊਸ ਕਰਦੀਆਂ।
ਠੀਕ ਹੈ। ਠੀਕ ਹੈ।
ਜੇ ਮੈਂ ਫੰਗਸ ਦੀ ਗੱਲ ਕਰਾਂ, ਜਿਵੇਂ ਬਟਨ ਮਸ਼ਰੂਮ ਹੋ ਗਈ, ਔਇਸਟਰ ਹੋ ਗਈ ਜਿਹਨੂੰ ਆਪਾਂ ਢੀਂਗਰੀ ਬੋਲਦੇ ਹਾਂ, ਠੀਕ ਹੈ, ਇਹ ਐਡੀਬਲ ਫੰਗਸ ਨੇ।
ਜੀ ਜੀ ਜੀ
ਉਸ ਤੋਂ ਬਾਅਦ ਮੈਡੀਸਨਲ ਫੰਗਸ 'ਚ ਆ ਜਾਓ। ਮੈਡੀਸਨਲ ਫੰਗਸ ਦੇ ਵਿੱਚ ਤੁਹਾਡੇ ਕੋਲ ਗਾਇਨੋਡਰਮਾ ਲਿਊਸੀਡੀਅਮ ਹੋ ਗਈ, ਠੀਕ ਹੈ, ਜਿਹਨੂੰ ਆਪਾਂ ਹਾਰਟ ਮਸ਼ਰੂਮ ਵੀ ਬੋਲਦੇ ਹਾਂ ਕਿਉਂਕਿ ਉਹਨਾਂ ਦਿਲ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ। ਫਿਰ ਤੁਸੀਂ ਇਹਦੇ ਵਿੱਚ ਕੀੜਾ ਜੜੀ, ਜਿਹੜੀ ਬਹੁਤ ਜ਼ਿਆਦਾ ਫੇਮਸ ਹੈ, ਉਹ ਵੀ ਫੰਗਸ ਹੈ, ਉਹ ਉਲਟਾ ਕੀੜੇ ਦੇ ਉੱਤੇ ਗਰੋ ਕਰਦੀ ਹੈ।
ਠੀਕ ਹੈ।
ਠੀਕ ਹੈ, ਇਸੇ ਕਰਕੇ ਆਪਾਂ ਉਹਨੂੰ ਕੀੜਾ ਜੜੀ ਬੋਲਦੇ ਹਾਂ। ਤਾਂ ਇਹ ਇਹਨਾਂ ਦੀਆਂ ਪ੍ਰਾਪਰਟੀਆਂ ਨੇ, ਹਰ ਫੰਗਸ ਦੀ ਆਪਣੀ ਪ੍ਰਾਪਰਟੀ ਹੈ। ਜੇ ਮੈਂ ਕਹਾਂ ਵੀ ਆਪਾਂ ਬ੍ਰੈਡ ਕੰਜ਼ਿਊਮ ਕਰਦੇ ਹਾਂ, ਬ੍ਰੈਡ ਵੀ ਕਿੱਥੋਂ ਆਉਂਦਾ ਆ? ਬ੍ਰੈਡ ਦੀ ਫਰਮੈਂਟੇਸ਼ਨ ਵੀ ਤਾਂ ਫੰਗਸ ਹੀ ਕਰਦੀ ਹੈ।
ਠੀਕ ਹੈ, ਬਿਲਕੁਲ।
ਉਹ ਵੀ ਈਸਟ ਹੈ।
ਈਸਟ ਹੈ।
ਈਸਟ ਵੀ ਇੱਕ ਫੰਗਸ ਦੀ ਟਾਈਪ ਹੈ, ਉਹ ਯੂਨੀਸੈਲੂਲਰ ਫੰਗਸ ਹੈ। ਤਾਂ it's not that ਵੀ ਸਾਰੀਆਂ ਫੰਗਸ ਹਾਰਮਫੁਲ ਨੇ। ਕੁਝ ਫੰਗਸ ਸਾਨੂੰ ਕਹਿ ਲਓ ਪ੍ਰੋਟੀਨ ਦਾ ਸੋਰਸ ਨੇ ਸਾਡੇ ਵਾਸਤੇ, ਐਡੀਬਲ ਨੇ, ਆਪਾਂ ਉਹਨਾਂ ਨੂੰ ਖਾ ਸਕਦੇ ਹਾਂ, ਸਾਡੀ ਬੋਡੀ ਤੇ ਕੋਈ ਇਫੈਕਟ ਨਹੀਂ ਹੈ ਉਹਨਾਂ ਦਾ।
ਹਾਲਾਂਕਿ ਜੇਕਰ ਅਸੀਂ ਮਸ਼ਰੂਮ ਨੂੰ ਦੇਖਿਆ ਜਾਵੇ ਤਾਂ ਮਸ਼ਰੂਮ ਇੱਕ ਬਹੁਤ ਵੈਜੀਟੇਰੀਅਨ ਲੋਕਾਂ ਵਾਸਤੇ ਇੱਕ ਬਹੁਤ ਵਧੀਆ ਪ੍ਰੋਟੀਨ ਦਾ ਸੋਰਸ ਮੰਨਿਆ ਜਾਂਦਾ।
ਹਾਂਜੀ, ਹਾਈ ਪ੍ਰੋਟੀਨ ਹੈ। ਜਿੰਨਾ ਆਪਾਂ ਨੂੰ ਨਾਨ ਵੈਜ ਪ੍ਰੋਟੀਨ ਮਿਲਦਾ, ਉਨਾ ਹੀ ਇਸ ਚ ਪ੍ਰੋਟੀਨ ਮਿਲਦਾ।
ਅੱਛਾ, ਕੰਜ਼ਿਊਮ ਕਿੰਨਾ ਕਰਨਾ ਚਾਹੀਦਾ, ਇੱਕ ਬੜਾ ਸਵਾਲ ਹੈ, ਕਿਉਂਕਿ ਮਸ਼ਰੂਮ ਅਸੀਂ ਵਿਆਹਾਂ ਦੇ ਉੱਤੇ ਖਾ ਲੈਂਦੇ ਆ ਜਾਂ ਬੜਾ ਘਰ ਦੇ ਵਿੱਚ ਬਹੁਤ ਘੱਟ ਬਣਦਾ ਆ, ਬਹੁਤੇ ਲੋਕਾਂ ਨੂੰ ਸ਼ਾਇਦ ਬਣਾਉਣਾ ਵੀ ਨਹੀਂ ਆਉਂਦਾ। ਖਾਣਾ ਕਿੰਨਾ ਚਾਹੀਦਾ ਤੇ ਕਿਸ ਤਰੀਕੇ ਦੇ ਨਾਲ?
ਸਰ, 10 ਗ੍ਰਾਮ ਪਰ ਡੇ ਬੰਦਾ ਕੰਜ਼ਿਊਮ ਕਰ ਸਕਦਾ।
ਮਸ਼ਰੂਮ।
Dry weight.
ਠੀਕ ਹੈ।
ਡਰਾਈ weight ਦੀ ਗੱਲ ਕਰ ਰਹੇ ਹਾਂ। ਅਦਰਵਾਈਜ਼ ਤੁਸੀਂ ਡੇਲੀ ਵੀ ਜੇ 250 ਗ੍ਰਾਮ ਕੰਜ਼ਿਊਮ ਕਰੋਗੇ ਇਸ ਪੂਰੇ ਘਰ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੈ। ਇੱਕ ਪੈਨਟ, ਦੋ ਪੈਨਟ ਘਰ 'ਚ ਬਣਾਈ ਜਾਓ। ਜਿਹੜਾ ਬੰਦਾ ਕੰਜ਼ਿਊਮ ਕਰਦਾ ਆ, ਉਹਨੂੰ ਕਦੇ ਵੀ ਕੈਂਸਰ ਦੀ ਪ੍ਰੋਬਲਮ ਨਹੀਂ ਆਊਗੀ। ਇਹ ਇੰਨੀ ਐਂਟੀ ਕੈਂਸਰ ਕੰਮ ਕਰਦੀ ਹੈ।
ਇਹ ਤੁਸੀਂ ਕਹਿ ਰਹੇ ਹੋ, ਪਰ ਮਸ਼ਰੂਮ ਦੇ ਨਾਲ ਕੁਝ ਚੀਜ਼ਾਂ ਇਹ ਵੀ ਜੁੜੀਆਂ ਹੋਈਆਂ ਨੇ ਕਿ ਜਿਵੇਂ ਅਸੀਂ ਫੰਗਸ ਦੀ ਗੱਲ ਪਹਿਲਾਂ ਕੀਤੀ, ਉਹਦੇ ਨਾਲ ਜੁੜੀਆਂ ਹੋਈਆਂ ਕਿ ਇਹ ਬਿਮਾਰੀਆਂ ਦਾ ਘਰ ਹੈ, ਇੱਕ ਤਰ੍ਹਾਂ ਦੀ ਇੱਕ ਸਪਰੇਅ ਹੈ ਜਾਂ ਇੱਕ ਤਰ੍ਹਾਂ ਦਾ ਇੱਕ ਫੰਗੀਸਾਈਡ ਚੀਜ਼ਾਂ ਨੇ।
ਨਹੀਂ, ਫੰਜੀਸਾਈਡ ਆਪਾਂ ਯੂਜ਼ ਕਰਦੇ ਹਾਂ ਜਿੱਥੇ ਅਨਵਾਂਟਡ ਫੰਗਸ ਗਰੋ ਕਰਦੀ ਹੈ।
ਠੀਕ ਹੈ।
ਆਪਾਂ ਉਹਨਾਂ ਨੂੰ ਕਿਲ ਕਰਨ ਵਾਸਤੇ ਫੰਜੀਸਾਈਡ ਯੂਜ਼ ਕਰਦੇ ਹਾਂ। ਬਟ ਇਹ ਤਾਂ ਫੰਗਸ ਹੈ ਸਾਡੇ ਖਾਣ ਵਾਸਤੇ।
ਠੀਕ ਹੈ।
ਹਾਂਜੀ, ਨੇਚਰ ਦੇ ਵਿੱਚ ਇਹ ਇੱਕ ਓਨਲੀ ਇੱਕ ਐਸੀ ਸਪੀਸੀਜ਼ ਹੈ ਜਿਹੜੀ ਕਹਿ ਲਓ ਵੀ ਹਿਊਮਨਸ ਤੋਂ ਪਹਿਲਾਂ ਵੀ ਸਰਵਾਈਵ ਕਰ ਰਹੀ ਹੈ।
ਠੀਕ ਹੈ।
ਇਹਦੀ ਇੰਨੀ ਯਾਨੀ ਕਿ ਸਟਰੋਂਗ ਪਾਵਰ ਹੈ।
ਅੱਛਾ, ਇਹ ਤੁਸੀਂ ਗਰੋਇੰਗ ਰੂਮ ਤੁਹਾਡੇ ਬਣਾਏ ਹੋਏ ਨੇ?
ਹਾਂਜੀ ਸਰ।
ਠੀਕ ਹੈ, ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਵੇਂ। ਅੱਛਾ, ਠੀਕ ਹੈ, ਇਹ ਮਦਰ ਕਲਚਰ ਜਿਹੜਾ ਤੁਸੀਂ ਇਹਦੇ ਵਿੱਚ ਦਾਖਲ ਕਰਾਇਆ, ਉਸ ਤੋਂ ਬਾਅਦ ਮਦਰ ਕਲਚਰ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ।
ਹਾਂਜੀ, ਤੁਸੀਂ ਦੇਖੋਗੇ ਮਦਰ ਕਲਚਰ ਨੇ ਫੈਲਣਾ ਸ਼ੁਰੂ ਕਰਤਾ।
ਠੀਕ ਹੈ, ਇਹ ਕਿੰਨੇ ਦਿਨਾਂ ਦਾ ਪ੍ਰੋਸੈਸ ਹੈ, ਮਤਲਬ ਕਿੰਨਵੇਂ ਦਿਨ ਚ ਹੋਊ ਇਹ?
ਇਹ ਕਹਿ ਲਓ ਇਹ ਹਾਲੇ ਚੌਥੇ ਦਿਨ ਚ ਹੈ।
ਹਾਂਜੀ, ਠੀਕ ਹੈ, ਤੇ 12 ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਇਹਨੂੰ ਆਪਣੇ ਅੰਡਰ ਕਰ ਲੈਂਦੇ ਨੇ।
ਹਾਂਜੀ, 12 ਦਿਨਾਂ ਦੇ ਵਿੱਚ ਪੂਰਾ, ਬਿਲਕੁਲ ਬਿਲਕੁਲ, 12 ਦਿਨਾਂ ਦੇ ਵਿੱਚ ਪੂਰਾ ਗਰੋ ਕਰ ਜਾਊਗਾ।
ਠੀਕ ਹੈ, ਇਹ ਸਾਰਾ ਕਣਕ ਦਾ ਹੀ ਹੈ ਇਹ ਸਾਰਾ?
ਹਾਂ, ਇਹ ਸਾਰਾ ਕਣਕ ਦਾ ਹੀ ਹੈ।
ਠੀਕ ਹੈ। ਅੱਛਾ, ਇਸ ਤੋਂ ਬਾਅਦ ਸਤਨਾਮ ਜੀ, ਇੱਕ ਬੈਗ ਜਿਹੜੇ ਬਣਦੇ ਨੇ, ਉਹ ਬੜਾ ਵਧੀਆ, ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਪਰਾਲੀ ਦਾ ਇੱਕ ਬਹੁਤ ਵਧੀਆ ਹੱਲ ਹੈ, ਪ੍ਰਬੰਧਨ ਕੀਤਾ ਗਿਆ ਉਹਦਾ।
ਹਾਂਜੀ, ਇਹ ਸਾਰਾ ਕਣਕ ਦਾ ਹੈ। ਹਾਂਜੀ।
ਉਹ ਕਿਸ ਸਿਸਟਮ ਨਾਲ ਬੈਗ ਤਿਆਰ ਹੁੰਦੇ ਨੇ, ਕੀ ਕੁਝ ਉਹਦੇ ਵਿੱਚ ਪੈਂਦਾ ਹੈ ਤੇ ਕੀ ਖਰਚਾ ਹੁੰਦਾ ਉਹਦਾ?
ਸਰ, ਇੱਕ ਜਿਹੜਾ ਬੈਗ ਹੈ ਕੰਪੋਸਟ ਦਾ ਬੈਗ ਆਪਾਂ ਤਿਆਰ ਕਰਦੇ ਹਾਂ, ਜੇ ਸਾਰੀ ਤੂੜੀ ਵੀ ਮੇਰੀ ਘਰ ਦੀ ਹੈ ਜਾਂ ਪਰਾਲੀ ਮੇਰੀ ਘਰ ਦੀ ਹੈ, ਚਿਕਨ ਮੈਨਿਓਰ ਮੈਨੂੰ ਲੈਣਾ ਪੈਂਦਾ ਆ, ਤੇ ਇੱਕ ਕਹਿ ਲਓ 10 ਕਿਲੋ ਦੇ ਉੱਤੇ ਆਪਾਂ ਨੂੰ 75 ਕੁ ਰੁਪਏ ਦਾ ਖਰਚਾ ਪੈ ਜਾਂਦਾ ਹੈ ਇੱਕ ਬੈਗ ਦਾ।
ਠੀਕ ਹੈ। ਠੀਕ ਹੈ, ਇੱਕ ਬੈਗ ਦਾ 10 ਕਿਲੋ ਦਾ?
ਇੱਕ ਬੈਗ ਦਾ 10 ਕਿਲੋ ਦਾ, ਜੇ ਮੈਂ ਰੈਡੀਮੇਡ ਖਰੀਦਦਾ ਹਾਂ।
ਠੀਕ ਹੈ।
ਤੇ ਜੇ ਮੈਂ ਆਪ ਬਣਾਉਂਦਾ ਹਾਂ ਤਾਂ ਉਹ ਕਹਿ ਲਓ 5.5 6.5 ਰੁਪਏ ਦੇ ਵਿੱਚ 10 ਕਿਲੋ ਦਾ ਤਿਆਰ ਹੋ ਜਾਂਦਾ ਹੈ।
ਇੰਨਾ ਫਰਕ ਹੈ?
ਹਾਂਜੀ, 1.5 ਰੁਪਏ ਦਾ ਦੇਖੋ, ਜਿਹਨੇ ਮਾਰਜਿਨ ਲੈਣਾ ਉਹ 1.5 2 ਰੁਪਏ ਦਾ ਤਾਂ ਮਾਰਜਿਨ ਰੱਖੂਗਾ ਨਾ ਆਪਣੇ ਕੋਲ ਕੋਈ ਵੇਚੂਗਾ ਤਾਂ।
ਠੀਕ ਹੈ, ਤੇ ਉਹਦੇ ਵਿੱਚ ਫਿਰ ਇੱਕ ਬੈਗ ਦੇ ਵਿੱਚ ਕਿੰਨਾ ਇਹ ਬੀਜ ਜਿਹੜਾ ਜਾਂਦਾ ਹੈ?
ਇੱਕ ਬੈਚ ਦੇ ਵਿੱਚ ਸਰ ਆਪਾਂ 1% ਯੂਜ਼ ਕਰਦੇ ਹਾਂ। ਠੀਕ ਹੈ ਜੀ, ਜੇ 10 ਕਿਲੋ ਦਾ ਬੈਗ ਹੈ ਤਾਂ 100 ਗ੍ਰਾਮ ਉਸ 'ਚ ਯੂਜ਼ ਹੋਊਗਾ।
ਠੀਕ ਹੈ।
ਹਾਂਜੀ, 100 ਗ੍ਰਾਮ ਬੀਜ ਯੂਜ਼ ਹੋਊਗਾ। ਤੇ ਮਿਨੀਮਮ ਆਪਾਂ ਜੇ ਆਪਾਂ ਕੰਟਰੋਲਡ ਐਟਮੋਸਫੀਅਰ ਦੇ ਵਿੱਚ ਮਸ਼ਰੂਮ ਪ੍ਰੋਡਕਸ਼ਨ ਦੇਖਣੀ ਹੈ ਤਾਂ ਮਿਨੀਮਮ ਪ੍ਰੋਡਕਸ਼ਨ 18% ਹੈ।
ਠੀਕ ਹੈ।
ਮੈਕਸਿਮਮ 20 ਤੋਂ ਲੈ ਕੇ 24 ਦੇ ਵਿੱਚ ਵਿੱਚ ਹੈ। ਜਿਵੇਂ ਸਾਡੇ ਪਲਾਂਟ ਤੇ ਪ੍ਰੋਡਕਸ਼ਨ ਅਸੀਂ 22% ਦੇ ਆਸ-ਪਾਸ ਲੈ ਰਹੇ ਹਾਂ, 22%, 24, 22, 24 ਇੱਦਾਂ ਲੈਂਦੇ ਹਾਂ।
ਓਕੇ। ਠੀਕ ਹੈ।
ਤੇ ਅਦਰਵਾਈਜ਼ 18% ਮਿਨੀਮਮ ਪ੍ਰੋਡਕਸ਼ਨ ਹੈ ਇਹਦੇ ਵਿੱਚ। ਤੇ ਜਿਹੜੇ ਸੀਜ਼ਨ ਨਾਲ ਆਪਾਂ ਗਰੋ ਕਰਦੇ ਹਾਂ, ਸੀਜ਼ਨਲ ਤਾਂ 35% ਤੱਕ ਵੀ ਚਲੀ ਜਾਂਦੀ ਹੈ ਪ੍ਰੋਡਕਸ਼ਨ।
ਠੀਕ। ਓਕੇ।
ਹਾਂਜੀ, ਉਹਦੇ ਵਿੱਚ ਐਂ ਹੁੰਦਾ ਵੀ ਮੰਨ ਲਓ ਮੈਂ ਇੱਕ ਝੋਪੜੀ ਲਾਈ ਹੈ, ਹੁਣ ਮੈਂ ਹੋਰ ਕੋਈ ਝੋਪੜੀ ਲਾਣੀ ਨਹੀਂ ਜਾਂ ਮੈਂ ਉਹਦੇ ਦੁਬਾਰਾ ਮਾਲ ਨਹੀਂ ਪਾਣਾ, ਤਾਂ ਉਹ ਜਿਹੜਾ ਮੇਰਾ ਇੱਕ ਵਾਰ ਮੈਂ ਝੋਪੜੀ ਭਰਤੀ ਹੈ ਉਹ 4 ਮਹੀਨੇ ਚੱਲਦੀ ਰਹੂਗੀ, ਤਾਂ ਉਹ ਰੋਜ਼ ਥੋੜੀ ਬਹੁਤੀ ਥੋੜੀ ਬਹੁਤੀ ਮਸ਼ਰੂਮ ਦਿੰਦੀ ਰਹਿੰਦੀ ਆ।
ਦੁਬਾਰਾ ਮਾਲ ਪਾਉਣਾ। ਠੀਕ ਹੈ।
ਤਾਂ ਉਸ ਕੇਸ ਦੇ ਵਿੱਚ ਉਹ 30-35% ਪ੍ਰੋਡਕਸ਼ਨ ਚਲੇ ਜਾਂਦੇ ਨੇ।
ਓਕੇ, ਯਾਨੀ ਕਿ ਠੀਕ ਹੈ। ਅੱਛਾ, ਪਰ ਵੈਸੇ ਕਿਸਾਨਾਂ ਦੇ ਵਿੱਚ ਪ੍ਰਚਲਨ ਕਾਫੀ ਹੋ ਗਿਆ ਇਸ ਚੀਜ਼ ਦਾ, ਕਿਸਾਨ ਬੜੀ ਛੇਤੀ ਇਧਰ ਨੂੰ ਆ ਵੀ ਰਹੇ ਨੇ, ਪਰ ਸ਼ਾਇਦ ਹਜੇ ਪੂਰੀ ਤਰ੍ਹਾਂ ਇਸ ਕਲਚਰ ਨੂੰ ਅਡਾਪਟ ਨਹੀਂ ਕਰ ਪਾ ਰਹੇ।
ਹਾਂਜੀ। ਦੇਖੋ, ਜਾਗਰੂਕ ਤਾਂ ਬਹੁਤ ਜ਼ਿਆਦਾ ਹੋ ਰਹੇ ਨੇ ਕਿਸਾਨ, ਕਿਉਂਕਿ ਤੂੜੀ ਵੀ ਉਹਨਾਂ ਵਾਸਤੇ ਵੇਸਟ ਹੈ, ਕਈ ਵਾਰ ਤਾਂ ਮਜਬੂਰੀ ਬਣ ਜਾਂਦੀ ਹੈ।
ਹੂੰ ਜੀ।
ਜਿਵੇਂ ਪਰਾਲੀ ਵੀ ਉਹਨਾਂ ਵਾਸਤੇ ਵੇਸਟ ਹੈ, ਪਰਾਲੀ ਤਾਂ ਬਹੁਤ ਤਗੜੀ ਮਜਬੂਰੀ ਬਣੀ ਹੋਈ ਹੈ।
ਹੂੰ
ਪਰਾਲੀ ਮੇ ਦੋ ਤਰੀਕੇ ਦੀ ਮਸ਼ਰੂਮ ਪਰਾਲੀ ਦੇ ਵਿੱਚ ਉੱਗਦੀ ਹੈ, ਇੱਕ ਔਇਸਟਰ ਹੁੰਦੀ ਹੈ, ਇੱਕ ਪੈਡੀ ਸਟ੍ਰੋ ਮਸ਼ਰੂਮ ਵੋਲਵੇਲੇਲਾ ਵੋਲਵੇਸੀ ਬੋਲਦੇ ਹਾਂ ਆਪਾਂ ਉਹਨੂੰ। ਉਹ ਜ਼ਿਆਦਾ ਉੜੀਸਾ 'ਚ ਲੋਕੀ ਕੰਜ਼ਿਊਮ ਕਰਦੇ ਨੇ, ਉੱਥੇ ਹੁੰਦੀ ਹੈ।
ਠੀਕ ਹੈ। ਓਕੇ
ਇਹ ਦੋ ਚੀਜ਼ਾਂ ਪਰਾਲੀ ਦੇ ਵਿੱਚ ਹੁੰਦੀਆਂ ਜਿਨ੍ਹਾਂ ਦੀ ਕਹਿ ਲਓ ਵੀ ਦਿੱਲੀ ਦੇ ਵਿੱਚ ਮਾਰਕੀਟ ਹੈਗੀ ਹੈ, ਬਟ ਪੰਜਾਬ ਦੇ ਵਿੱਚ ਹਾਲੇ ਘੱਟ ਹੈ। ਬਟ ਬਟਨ ਮਸ਼ਰੂਮ ਦੀ ਪੰਜਾਬ ਦੇ ਵਿੱਚ ਮਾਰਕੀਟ ਬਹੁਤ ਹੈ, ਬਹੁਤ ਹੈ।
ਜੀ, ਬਹੁਤ ਜ਼ਿਆਦਾ ਆ। ਅੱਛਾ, ਡਾਕਟਰ ਸਤਨਾਮ ਦੀ ਜਿਹੜੀ ਜ਼ਿੰਦਗੀ ਹੈ ਨਾ, ਉਹ ਬੜੀ ਇੰਟਰਸਟਿਡ, ਮਤਲਬ ਇੰਟਰਸਟਿੰਗ ਬੜੀ ਹੈ ਤੇ ਬੜੀ ਦਿਲਚਸਪ ਕਹਾਣੀ ਜੀ ਹੈ ਵੀ ਕਿਵੇਂ ਇੱਧਰ ਆਏ। ਹਾਲਾਂਕਿ ਪਹਿਲਾਂ ਕਿਸੇ ਹੋਰ ਲਈ ਕੰਮ ਕਰਦੇ ਸੀ ਸਤਨਾਮ ਜੀ, ਹਨਾ, ਤੇ ਫਿਰ ਹੌਲੀ ਹੌਲੀ, ਉਸ ਤੋਂ ਪਹਿਲਾਂ ਅਧਿਆਪਕ ਵੀ ਰਹੇ ਹੋ, ਅਸਿਸਟੈਂਟ ਪ੍ਰੋਫੈਸਰ ਰਹੇ ਹੋ ਨਾ?
ਹਾਂਜੀ ਸਰ, ਮੈਂ ਰਿਆਤ ਬਾਹਰਾ ਗਰੁੱਪ ਚ ਰਿਹਾ ਹਾਂ ਜੀ ਐਸੋਸੀਏਟ ਪ੍ਰੋਫੈਸਰ। ਭਾਈ ਗੁਰਦਾਸ ਗਰੁੱਪ ਹੈ ਸੰਗਰੂਰ, ਉੱਥੇ ਵੀ ਰਿਹਾ ਐਸੋਸੀਏਟ ਪ੍ਰੋਫੈਸਰ।
ਜੀ
ਤੇ ਡਾਕਟਰੇਟ ਤੋਂ ਬਾਅਦ ਹੀ ਲੱਗ ਗਿਆ ਸੀਗਾ ਮੈਂ ਜੌਬ ਦੇ ਵਿੱਚ, ਬਟ ਕਿਉਂਕਿ ਇਸ ਫੀਲਡ 'ਚ ਰੁਝਾਨ ਸੀਗਾ ਮੇਰਾ, ਤਾਂ ਉਸ ਤੋਂ ਬਾਅਦ ਮੈਂ ਐਜ਼ ਅ ਕੰਸਲਟੈਂਟ ਕੰਮ ਸ਼ੁਰੂ ਕਰਤਾ ਸੀ।
ਠੀਕ ਹੈ,
ਆਲ ਓਵਰ ਇੰਡੀਆ ਬਹੁਤ ਕਹਿ ਲਓ ਵੀ 10-10 ਟਨ ਦੇ ਪਲਾਂਟ ਵੀ ਅਸੀਂ ਹੈਂਡਲ ਕੀਤੇ ਨੇ, 2 ਟਨ, 10 ਟਨ ਪਰ ਡੇ ਦੇ ਪਲਾਂਟ।
ਠੀਕ ਹੈ,
ਬਟ ਫਿਰ ਪਲਾਂਟ, ਮਸ਼ਰੂਮ ਦੇ ਪਲਾਂਟ ਅਸੀਂ ਡਿਜ਼ਾਈਨ ਵੀ ਕਰਦੇ ਹਾਂ, ਫਿਰ ਕਈ ਪਲਾਂਟਸ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ, ਉਹਨਾਂ ਦਾ ਵੀ ਆਪਾਂ ਸੋਲੂਸ਼ਨ ਪ੍ਰੋਵਾਈਡ ਕਰਦੇ ਹਾਂ।
ਓਕੇ।
ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਲੋਕਡਾਊਨ ਤੋਂ ਬਾਅਦ ਸੋਚਿਆ ਵੀ ਇੱਕ ਜਗ੍ਹਾ ਬੈਠਾ ਜਾਵੇ। Then ਕਿਉਂਕਿ ਆਲਰੇਡੀ ਲੋਕੀ ਜਾਣਦੇ ਸੀ, ਤਾਂ ਫਿਰ ਅਸੀਂ ਆਪਣੀ ਲੈਬ ਇਸਟੈਬਲਿਸ਼ ਕੀਤੀ।
ਅੱਛਾ, ਕਿੰਨਾ ਮਤਲਬ ਸਿਸਟਮ ਤੁਸੀਂ ਸੈਟਅਪ ਜਿਹੜਾ ਕੀਤਾ ਹੋਇਆ, ਇਹ ਸਾਰਾ ਆਪਦਾ ਹੀ ਡਿਜ਼ਾਈਨ ਕੀਤਾ ਹੋਇਆ?
ਇਹ ਸਾਰਾ ਮੇਰਾ ਆਪਦਾ ਡਿਜ਼ਾਈਨ ਕੀਤਾ ਹੋਇਆ ਹੈ, ਇਹ ਟੋਟਲੀ ਮੇਰਾ ਆਪਣਾ ਡਿਜ਼ਾਈਨ ਹੈ, ਠੀਕ ਹੈ ਜੀ।
ਠੀਕ ਹੈ।
ਤੇ ਕਹਿ ਲਓ ਵੀ ਕੰਸੈਪਟ ਸਾਰਾ ਮੇਰਾ ਆਪਣਾ ਇਹਦੇ ਵਿੱਚ।
ਇਹ ਪੰਜਾਬ 'ਚ ਕੋਈ ਹੋਰ ਐਦਾਂ ਦੀ ਲੈਬ ਤਾਂ ਨਹੀਂ ਹੈਗੀ?
ਨਹੀਂ, ਐਸਾ ਨਹੀਂ ਕਹਾਂਗਾ ਮੈਂ ਨਹੀਂ ਹੈਗੀਆਂ, ਹੈਗੀਆਂ ਨੇ, ਬਟ ਇਸ ਲੈਵਲ ਦੀਆਂ ਨਹੀਂ ਹੈਗੀਆਂ।
ਮਤਲਬ ਇੰਨੀ ਵੱਡੀ ਅਸੀਂ ਕਹਿ ਸਕਦੇ ਨਹੀਂ ਹੈਗੀ।
ਹਾਂਜੀ ਹਾਂਜੀ, ਇੰਨੀ ਵੱਡੀ ਨਹੀਂ ਹੈ। ਇੱਦਾਂ ਤਾਂ PAU ਦੀ ਆਪਣੀ ਲੈਬ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਬੀਜ ਸੇਲ ਕਰਦੀ ਹੈ, ਤੇ ਹੋਰ ਇੱਕ ਦੋ ਲੈਬ ਹੈਗੀਆਂ ਨੇ ਪੰਜਾਬ ਦੇ ਵਿੱਚ, ਬਟ ਉਹ ਸਿਰਫ ਆਪਣੇ ਆਪਣੇ ਜੋਗਾ ਪ੍ਰੋਡਿਊਸ ਕਰ ਲੈਂਦੀਆਂ ਜਾਂ ਲੋਕਲ ਥੋੜ੍ਹਾ ਬਹੁਤਾ ਸੇਲ ਕਰ ਲੈਂਦੀਆਂ, ਬਟ ਇਸ ਲੈਵਲ ਦੀ ਸਾਇੰਟੀਫਿਕ ਲੈਬ ਇੰਨੀ ਹਾਈ ਟੈਕ ਨਹੀਂ ਹੈ।
ਠੀਕ ਹੈ, ਠੀਕ ਹੈ। ਅੱਛਾ ਸਤਨਾਮ ਜੀ, ਕਿਵੇਂ ਦੇਖੀਏ ਇਹ ਜਿਹੜੀ ਖੇਤੀ ਆ, ਜਿਹੜੀ ਚਾਹੇ ਰੈਗੂਲਰ ਕਹਿ ਦਈਏ ਲੋਕਾਂ ਨੇ ਏਸੀ ਪਲਾਂਟ ਲਾ ਕੇ ਜਾਂ ਕਾਸ਼ਤਕਾਰ ਨੇ ਸੀਜ਼ਨ ਜਾ ਕੇ ਕਰਨੀ ਹੈ, ਕਿਸਾਨ ਨੂੰ ਰਵਾਇਤੀ ਖੇਤੀ ਤੋਂ ਕਿੰਨਾ ਕੁ ਜ਼ਿਆਦਾ ਮੁਨਾਫਾ ਇਹਦੇ ਵਿੱਚ ਹੈ?
ਸਰ, ਮੈਂ ਸਿੰਪਲ ਕੈਲਕੂਲੇਸ਼ਨ ਕਰਦਾ, ਇੱਕ ਕਿੱਲਾ ਝੋਨਾ ਆਪਾਂ ਲਾਉਂਦੇ ਹਾਂ, ਇੱਕ ਕਿੱਲੇ ਝੋਨੇ ਤੋਂ ਮੈਨੂੰ ਨਹੀਂ ਲੱਗਦਾ ਵੀ ਆਪਾਂ 15,000 ਜਾਂ 20,000 ਪ੍ਰੋਫਿਟ ਲੈ ਰਹੀ ਹੋਈ ਹੈ।
ਠੀਕ ਹੈ, ਜੋ ਲਾਗਤ ਅਸੀਂ ਕਹਿੰਦੇ ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ, ਜੋ ਲਾਗਤ ਛੱਡ ਕੇ ਪ੍ਰੋਫਿਟ ਦੀ ਗੱਲ ਕਰ ਰਿਹਾ ਮੈਂ, ਰੈਵਨਿਊ ਨਹੀਂ ਮੈਂ ਕੈਲਕੂਲੇਟ ਕਰ ਰਿਹਾ, ਮੈਂ ਸਿਰਫ ਪ੍ਰੋਫਿਟ ਦੀ ਗੱਲ ਕਰ ਰਿਹਾ। ਹੁਣ ਜੇ ਮੈਂ ਕਹਾਂ ਵੀ ਇੱਕ ਕਿੱਲੇ ਦੇ ਵਿੱਚ ਝੋਪੜੀਆਂ ਲੱਗਦੀਆਂ ਨੇ, ਤਾਂ ਇੱਕ ਕਿੱਲੇ ਦੇ ਵਿੱਚ ਆਰਾਮ ਨਾਲ 10 ਝੋਪੜੀਆਂ ਲੱਗ ਜਾਂਦੀਆਂ।
ਜੀ,
ਇੱਕ ਝੋਪੜੀ ਮਿਨੀਮਮ ਮਾਰਜਨ ਤੇ ਵੀ 50,000 ਪ੍ਰੋਫਿਟ ਦੇ ਕੇ ਜਾਂਦੀ ਆ।
ਠੀਕ ਹੈ,
ਹਾਂਜੀ, ਜੇ 10 ਝੋਪੜੀਆਂ ਲੱਗੀਆਂ ਨੇ ਤਾਂ 5 ਲੱਖ ਰੁਪਈਆ ਪ੍ਰੋਫਿਟ ਕਿਤੇ ਨਹੀਂ ਹੈ, ਸਿਰਫ 4 ਮਹੀਨੇ ਦੇ ਵਿੱਚ, ਸਿਰਫ 4 ਮਹੀਨੇ ਦੇ ਵਿੱਚ ਜੀ।
5 ਲੱਖ ਰੁਪਏ, ਠੀਕ ਹੈ। ਪ੍ਰੋਸੈਸ ਮਤਲਬ ਝੋਨੇ ਜਾਂ ਕਣਕ ਵਾਲਾ ਸੇਮ ਜਿਹਾ ਹੀ ਹੋ ਗਿਆ, ਠੀਕ ਹੈ, ਇੱਕ ਅੱਧਾ ਮਹੀਨੇ ਤੋਂ ਜ਼ਿਆਦਾ ਕੰਜ਼ੰਪਸ਼ਨ।
ਹਾਂ ਦੇਖੋ, ਨਹੀਂ, ਥੋੜਾ ਜਿਹਾ ਝੋਨੇ ਦੇ ਵਿੱਚ ਕੀ ਹੈ ਵੀ ਆਪਾਂ ਇੱਕ ਵਾਰ ਲਾਤਾ, ਉਹ ਤੋਂ ਬਾਅਦ ਪਾਣੀ ਦਾ ਵਾਹਿਗੁਰੂ ਲਾਈ ਜਾਂਦੇ ਨੇ, ਹਨਾ, ਉਹ ਤੋਂ ਬਾਅਦ ਆਪਾਂ ਨੂੰ ਇੰਨਾ ਧਿਆਨ ਦੇਣਾ, ਕੋਈ ਦਵਾਈ ਪਾਤੀ ਐਦਾਂ ਨਹੀਂ, ਬਟ ਇਹਦੇ ਵਿੱਚ ਆਪਾਂ ਨੂੰ ਧਿਆਨ ਦੇਣਾ ਪੈਂਦਾ ਹੈ।
ਠੀਕ ਹੈ ਜੀ, ਜੀ, ਠੀਕ ਹੈ।
ਇਹਦੇ ਵਿੱਚ ਆਪਾਂ ਪ੍ਰੋਪਰ ਧਿਆਨ ਦੇਣਾ ਹੁੰਦਾ ਆ, ਤੇ ਬਿਨਾਂ ਧਿਆਨ ਤੋਂ ਇਹ ਖੇਤੀ ਨਹੀਂ ਹੈ,
ਮਤਲਬ ਤੁਸੀਂ ਕਹਿ ਰਹੇ ਹੋ ਇੱਕ ਕਿੱਲੇ 'ਚੋਂ 5 ਲੱਖ ਰੁਪਈਆ ਇਹ ਫਸਲ ਦਿੰਦੀ ਹੈ
ਗਰੰਟੀ ਨਾਲ ਸਰ।
ਪਰ ਜਦੋਂ ਅਸੀਂ ਇਹ ਕੈਲਕੂਲੇਸ਼ਨ ਦੇ ਝਾਤ ਮਾਰਦੇ ਆ ਨਾ, ਤਾਂ ਇਹ ਕੈਲਕੂਲੇਸ਼ਨ ਤੋਂ ਬਾਅਦ ਫਿਰ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਸਾਰਾ ਪੰਜਾਬ ਮਸ਼ਰੂਮ ਲਾਉਣ ਲੱਗ ਪਿਆ ਫਿਰ?
ਨਹੀਂ ਸਰ, ਐਦਾਂ ਫਿਰ ਐਦਾਂ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਾਂਗੇ। ਜੇ ਸਾਰਾ ਪੰਜਾਬ ਐਦਾਂ, ਸਾਰਾ ਪੰਜਾਬ ਮੈਂ ਕਹਿ ਰਿਹਾ ਕਣਕ ਵੀ ਲਾ ਰਿਹਾ ਹੈ, ਸਾਰਾ ਪੰਜਾਬ ਝੋਨਾ ਵੀ ਲਾ ਰਿਹਾ ਹੈ, ਠੀਕ ਹੈ, ਸਾਡੀ ਕਮੀ ਕਿੱਥੇ ਹੈ?
ਠੀਕ ਹੈ, ਠੀਕ ਹੈ,
ਤੁਸੀਂ ਫਾਈਂਡ ਆਊਟ ਕੀਤੀ ਕਦੇ? ਸਾਡੀ ਕਮੀ ਇਹ ਹੈ ਵੀ ਆਪਾਂ ਕਿਤੇ ਇੱਥੋਂ ਗੁਜਰਾਤੀ ਇੱਥੋਂ ਕਣਕ ਖਰੀਦਦਾ ਆ ਪੰਜਾਬ ਚੋਂ ਜਾਂ ਹਰਿਆਣੇ ਚੋਂ, ਉਹ ਗੁਜਰਾਤ ਵਿੱਚ ਜਾ ਕੇ ਰੋਟੀਆਂ ਪਕਾ ਕੇ ਉਹਨਾਂ ਨੂੰ ਪ੍ਰੋਸੈਸ ਕਰਕੇ ਸੈਂਡ ਯੂਕੇ, ਕੈਨੇਡਾ ਦੇ ਵਿੱਚ ਸੇਲ ਕਰ ਰਹੇ ਨੇ।
ਠੀਕ ਹੈ, ਠੀਕ ਹੈ।
ਟਰੂ ਹੈ ਕਿ ਨਹੀਂ? ਹੈ ਨਾ ਜੀ?
ਜੀ।
ਇੱਥੋਂ ਸਬਜ਼ੀ ਖਰੀਦਦੇ ਨੇ, ਉੱਥੇ ਜਾ ਕੇ ਕੈਨ ਕਰਦੇ ਨੇ ਬਾਹਰ। ਇਹ ਤਾਂ ਫਿਰ ਸਾਡੀ ਕਮਜ਼ੋਰੀ ਹੈ ਨਾ ਜੀ, ਆਪਾਂ ਪ੍ਰੋਸੈਸਿੰਗ ਯੂਨਿਟ ਨਹੀਂ ਲਾਏ।
ਹੂੰ ਹੂੰ ਜੀ।
ਜੇ ਆਪਾਂ ਪ੍ਰੋਸੈਸਿੰਗ ਮਸ਼ਰੂਮ ਦੇ ਆਪਾਂ ਪ੍ਰੋਸੈਸਿੰਗ ਯੂਨਿਟ ਲਾਈਏ ਪੰਜਾਬ ਦੇ ਵਿੱਚ, ਤਾਂ ਕਿਉਂ ਨਹੀਂ ਹੋਊਗਾ?
ਠੀਕ ਹੈ, ਠੀਕ ਹੈ। ਅੱਛਾ, ਕਿਉਂ ਨਹੀਂ ਹੋ ਰਿਹਾ ਫਿਰ? ਕੀ ਕਾਰਨ ਲੱਗ ਰਿਹਾ ਤੁਹਾਨੂੰ ਜੇ ਚੀਜ਼ਾਂ ਪੋਸੀਬਲ ਨਹੀਂ ਹੋ ਰਹੀਆਂ? ਮਾਰਕੀਟਿੰਗ ਦਾ ਨਹੀਂ ਇਸ ਸਿਸਟਮ ਹੈਗਾ ਪ੍ਰੋਪਰ, ਜਾਂ ਲੋਕ ਕਰਨਾ ਨਹੀਂ ਚਾਹ ਰਹੇ, ਜਾਂ ਲੋਕਾਂ ਨੂੰ ਉਹ ਮੌਕਾ ਹੀ ਨਹੀਂ ਮਿਲ ਰਿਹਾ?
ਨਹੀਂ, ਮੌਕਾ ਵੀ ਹੈਗਾ ਆ, ਠੀਕ ਹੈ, ਲੋਕ ਕਰਨਾ ਵੀ ਚਾਹ ਰਹੇ ਨੇ, ਬਟ ਹਾਲੇ ਸਾਈਕੋਲੋਜੀ ਡਿਵੈਲਪ ਹੋਈ ਹੈ ਅਬਰੋਡ ਜਾਣ ਦੀ।
ਹੂੰ
ਤੁਸੀਂ ਮੈਨੂੰ ਦੱਸੋ ਵੀ ਤੁਹਾਡੇ ਖਾਨਦਾਨ 'ਚ ਕੋਈ ਯੰਗ ਜਨਰੇਸ਼ਨ ਦਾ ਮੁੰਡਾ ਹੈ? ਮੇਰੇ ਖਾਨਦਾਨ 'ਚ ਕੋਈ ਨਹੀਂ ਹੈ।
ਠੀਕ ਹੈ।
ਨਾ ਮੇਰੇ ਖਾਨਦਾਨ ਦੇ ਵਿੱਚ ਕੋਈ ਯੰਗ,
ਸਾਡੇ ਇੱਕ ਹੈ, ਉਹਨੇ ਬਾਹਰ ਜਾਣਾ।
ਮੇਰੇ ਖਾਨਦਾਨ ਦੇ ਵਿੱਚ ਮੇਰਾ ਕੋਈ ਵੀ ਯੰਗ ਜਨਰੇਸ਼ਨ ਦਾ ਬੱਚਾ ਇੰਡੀਆ ਦੇ ਵਿੱਚ ਨਹੀਂ ਹੈ, ਨਾ ਕੋਈ ਬੇਟਾ ਤੇ ਨਾ ਕੋਈ ਬੇਟੀ।
ਠੀਕ ਹੈ, ਠੀਕ ਹੈ।
ਹੁਣ ਤੁਸੀਂ ਦੱਸੋ ਕੌਣ ਕਰੂਗਾ ਐਦਾਂ? ਤੁਸੀਂ ਆਪਣੇ ਸਾਰੇ ਜਿੰਨੇ ਵੀ ਤੁਹਾਡੇ ਯਾਰ ਦੋਸਤ ਨੇ, ਸਾਰਿਆਂ ਦੇ ਝਾਤੀ ਮਾਰ ਕੇ ਦੇਖੋ, ਝਾਤ ਮਾਰ ਕੇ ਦੇਖੋ, ਤੁਹਾਨੂੰ ਕੋਈ ਨਹੀਂ ਮਿਲੂਗਾ
ਇਹ ਮੈਨੂੰ ਸੁਣਾਓ ਜੀ, ਤੁਹਾਡੇ ਇਸ ਪਲਾਂਟ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ, ਤੁਹਾਡੇ ਜਿਹੜੇ ਕਿ ਲੇਬਰ ਹੈ ਉਹ ਪੰਜਾਬੀ ਨਹੀਂ ਹੈ ਸ਼ਾਇਦ।
ਪੰਜਾਬੀ। ਸਰ, ਕਰ ਕੀ ਸਕਦੇ ਹਾਂ ਨਾ ਆਪਾਂ।
ਹੂੰ
ਜਦੋਂ ਮੈਂ ਬਹੁਤ ਸਾਰੇ ਪਟਿਆਲਾ ਹੈਲਪਲਾਈਨ ਦੇ ਉੱਤੇ ਮੈਂ ਐਡ ਦਿੱਤੀ ਕਈ ਵਾਰ ਵੀ ਮੈਨੂੰ ਬੰਦੇ ਚਾਹੀਦੇ ਨੇ, ਮੈਂ ਨਿਊਜ਼ ਚੈਨਲਾਂ ਤੇ ਐਡ ਦਿੱਤੀ ਮੈਨੂੰ ਬੰਦੇ ਚਾਹੀਦੇ ਨੇ, but they want sitting job.
ਜੀ। ਠੀਕ ਹੈ। ਮਤਲਬ ਜਿਹੜੇ ਪੰਜਾਬ ਦੇ ਰਹਿਣ ਵਾਲੇ ਨੇ।
Punjab, ਉਹਨਾਂ ਨੂੰ ਸਿਟਿੰਗ ਜੌਬ ਚਾਹੀਦੀ ਹੈ, ਉਹਨਾਂ ਨੂੰ ਇੰਨਾ ਹਾਰਡ ਵਰਕ ਨਹੀਂ ਚਾਹੀਦਾ ਜਾਂ ਉਹਨਾਂ ਨੂੰ ਇਨਸਟੈਂਟ ਮਨੀ ਚਾਹੀਦੀ ਹੈ।
ਠੀਕ ਹੈ, ਠੀਕ ਹੈ।
That is not possible. ਮੈਂ ਬੜੇ ਧੱਕੇ ਖਾ ਕੇ ਇਸ ਸਟੇਜ ਤੇ ਆਇਆ।
ਹੂੰ
ਮੈਨੂੰ ਅੱਜ ਤੁਹਾਨੂੰ ਇਹ ਚੀਜ਼ ਅੱਜ ਦਾ ਸੈਟਅਪ ਲੱਗ ਗਿਆ, ਇਹਦੇ ਪਿੱਛੇ 10 ਸਾਲ ਦਾ ਧੱਕਾ ਆਇਆ ਮੇਰਾ।
ਨਹੀਂ, ਬਿਲਕੁਲ ਬਿਲਕੁਲ, ਸਟਰਗਲ ਬਹੁਤ ਹੋਣੀ ਹੈ।
ਉਹ 10 ਸਾਲ ਦਾ ਧੱਕਾ ਆਇਆ ਮੇਰਾ। ਉਹ 10 ਸਾਲ ਦੇ ਧੱਕੇ ਤੋਂ ਬਾਅਦ ਪਤਾ ਲੱਗਿਆ ਵੀ ਕਿਹੜੀ ਚੀਜ਼ ਕਰਨੀ ਹੈ, ਕਿਹੜੀ ਚੀਜ਼ ਨਹੀਂ ਕਰਨੀ।
ਹੂੰ
ਠੀਕ ਹੈ, ਇੱਥੇ ਕੋਈ ਹੈ ਹੀ ਨਹੀਂ, ਐਜੂਕੇਟਡ ਬੰਦਾ ਹੀ ਨਹੀਂ ਹੈ ਮਸ਼ਰੂਮ ਇੰਡਸਟਰੀ ਦੇ ਵਿੱਚ। ਮੇਰੇ ਨਾਲ ਕੋਈ ਗਰੋਵਰ ਅਟੈਚ ਹੋਵੇ, ਮੈਂ ਗਾਰੰਟੀ ਦਿੰਦਾ ਵੀ ਸਟਾਰਟਿੰਗ ਮੈਂ 35,000 ਦਾਂਗਾ।
ਅੱਛਾ, ਗਰੋ ਜਿਹੜਾ ਮਸ਼ਰੂਮ ਗਰੋਇੰਗ, ਕੀ ਬਾਤ ਹੈ।
ਹਾਂਜੀ, ਗਰੋਵਰ, ਮਸ਼ਰੂਮ ਗਰੋਵਰ ਦੀ, ਮਸ਼ਰੂਮ ਗਰੋਵਰ ਦੀ। ਇੱਕ ਵੀ ਪੰਜਾਬੀ ਮੁੰਡਾ ਮਸ਼ਰੂਮ ਗਰੋਵਰ ਨਹੀਂ ਹੈ।
ਠੀਕ ਹੈ,
ਹਾਂਜੀ, ਮੇਰੇ ਕੋਲ ਪੰਜਾਬ ਦੇ ਦੋ ਤਿੰਨ ਮੁੰਡੇ ਹੈਗੇ ਨੇ। ਇੱਕ ਨੂੰ ਮੈਂ ਨੇਪਾਲ ਭੇਜਿਆ ਹੋਇਆ, 80,000 ਰੁਪਇਆ ਲੈ ਰਿਹਾ। ਠੀਕ ਹੈ, ਹਾਂਜੀ।
ਠੀਕ ਹੈ।
ਇੱਕ ਨੂੰ ਮੈਂ ਆਊਟ ਆਫ ਸਟੇਟਸ ਭੇਜਿਆ ਹੋਇਆ, ਕੋਈ ਵੀ 50,000 ਤੋਂ ਥੱਲੇ ਨਹੀਂ ਹੈ। ਮੈਂ ਕਹਿੰਦਾ ਜੌਬ ਹੈ ਨਹੀਂ, ਕੌਣ ਕਹਿੰਦਾ ਜੌਬ ਨਹੀਂ ਹੈ?
ਹੂੰ ਨਹੀਂ, ਰੁਜ਼ਗਾਰ ਤਾਂ ਹੈ, ਦੇਖੋ ਇਹ ਝੁਠਲਾਇਆ ਨਹੀਂ ਜਾ ਸਕਦਾ, ਸਿਰਫ ਸਰਕਾਰੀ ਨੌਕਰੀ।
ਬਟ ਜੇ ਮੈਂ ਉਹਨੂੰ ਕੰਪੇਅਰ ਕਰਾਂਗਾ ਵੀ ਮੈਨੂੰ ਹੁਣ ਸੇਮ ਟਾਈਮ ਮੈਂ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਵੀ ਤੁਹਾਡਾ ਦੋਸਤ ਕੈਨੇਡਾ ਬੈਠਾ ਹੈ, USA ਬੈਠਾ ਹੈ, ਉਹ ਸੇਮ ਟਾਈਮ ਦੇ ਵਿੱਚ ਇੰਨੇ ਪੈਸੇ ਕਮਾ ਰਿਹਾ ਹੈ, ਤਾਂ ਉਹ ਤਾਂ ਕਦੇ ਵੀ ਨਹੀਂ ਪੋਸੀਬਲ ਹੋਣਾ।
ਬਿਲਕੁਲ ਬਿਲਕੁਲ ਬਿਲਕੁਲ।
ਉਸ ਸਟੇਜ ਤੇ ਤਾਂ ਆਪਾਂ ਕਦੇ ਵੀ ਨਹੀਂ ਆ ਸਕਦੇ, ਕਿਉਂਕਿ ਸਾਡੀ ਕਰੰਸੀ ਉਨੀ ਨਹੀਂ ਹੈ, ਹੈ ਨਾ?
ਹੂੰ
ਮੈਂ ਕਹਾਂ ਵੀ ਉਹ 10 ਘੰਟੇ ਦੇ ਵਿੱਚ ਕਹਿ ਲਓ $100 ਕਮਾ ਰਿਹਾ, ਠੀਕ ਹੈ ਜੀ। ਹੁਣ ਇੱਥੇ 10 ਘੰਟੇ ਦੇ ਵਿੱਚ ਮੈਂ ਉਹਨੂੰ ਕਹਿ ਲਓ ਵੀ 1000 ਰੁਪਇਆ ਦਿਹਾੜੀ ਦੇ ਰਿਹਾ, ਤਾਂ ਉਹ ਚੀਜ਼ ਕਦੇ ਵੀ ਕੰਪੈਰੀਜ਼ਨ ਨਹੀਂ ਹੋ ਸਕਦੀ।
ਹਜ਼ਾਰ, ਬਿਲਕੁਲ ਬਿਲਕੁਲ। ਨਹੀਂ, ਠੀਕ ਹੈ। ਉਹ ਤੋਂ ਪਹਿਲਾਂ ਫਿਰ ਸਤਨਾਮ ਜੀ, ਉਸ ਤੋਂ ਪਹਿਲਾਂ ਫਿਰ 25-30 ਲੱਖ ਰੁਪਇਆ ਚਾਹੀਦਾ ਵੀ ਹੈ ਨਾ।
ਉਹ ਫਿਰ ਆਪਾਂ ਮਾਈਂਡਸੈਟ ਸੈੱਟ ਕਰਨਾ ਪੈਣਾ ਜੀ। ਹਾਂ, 25, ਬਟ ਉਹ 25-30 ਲੱਖ ਰੁਪਇਆ ਤੁਸੀਂ ਮੈਨੂੰ ਦਿਓ, ਮੈਂ ਤੁਹਾਨੂੰ ਉਹ ਕਹਿ ਲਓ ਵੀ ਮਸ਼ਰੂਮ ਤੋਂ ਪੈਦਾ ਕਰਕੇ ਦੇ ਦਾਂਗਾ ਉਹਨਾਂ ਦਾ।
ਕੀ ਬਾਤ ਹੈ। ਅੱਛਾ, ਮਸ਼ਰੂਮ ਜਦੋਂ ਮਸ਼ਰੂਮ ਖਾਣ ਦੀ ਵਾਰੀ ਆਉਂਦੀ ਹੈ।
ਇੱਥੇ ਸੌਰੀ, ਮੈਂ ਤੁਹਾਡੀ ਗੱਲ ਟੋਕਦਾ ਹਾਂ।
ਜੀ ਜੀ।
25-30 ਲੱਖ ਰੁਪਏ ਪੇਰੈਂਟਸ ਉਹਨੂੰ ਦੇ ਦੇਣਗੇ ਬਾਹਰ ਜਾਣ ਨੂੰ, ਬੱਚੇ ਨੂੰ ਆਪਣੇ ਤੋਂ ਦੂਰ ਕਰਨ ਨੂੰ, ਬਟ ਉਹ 25-30 ਲੱਖ ਰੁਪਏ ਪੇਰੈਂਟਸ ਹਿੰਦੁਸਤਾਨ 'ਚ ਕੋਈ ਨਹੀਂ ਦਿੰਦਾ, ਇੰਡੀਆ 'ਚ ਕੋਈ ਨਹੀਂ ਦਿੰਦਾ।
ਹੂੰ ਜੀ। ਉਹ ਮਤਲਬ 25-30 ਲੱਖ ਚਾਹੀਦਾ ਵੀ ਨਹੀਂਗਾ, ਬਹੁਤ ਘੱਟ ਦੇ ਵਿੱਚ ਕੰਮ ਸ਼ੁਰੂ ਹੋ ਜਾਂਦੇ ਨੇ ਸਟਾਰਟਅਪ।
ਮੈਂ ਕਹਿੰਦਾ ਸਰ, ਇੱਕ ਕਿੱਲੇ ਦੇ ਵਿੱਚ ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਤੁਸੀਂ ਬਹੁਤ ਅੰਬਾਰ ਲਾ ਦਿਓ ਝੋਪੜੀਆਂ ਦੇ ਜੀ।
ਠੀਕ ਹੈ,
ਤੁਸੀਂ ਪਹਿਲੇ ਸਾਲ ਐਕਸਪੀਰੀਅੰਸ ਕਰੋ, ਪਹਿਲੇ ਸਾਲ ਐਕਸਪੀਰੀਅੰਸ ਕਰੋ, ਅਗਲੇ ਸਾਲ ਉਹਨੂੰ ਡਬਲ ਕਰੋ, ਉਦੋਂ ਅਗਲੇ ਸਾਲ ਟ੍ਰਿਪਲ ਕਰੋ, ਤੁਸੀਂ ਆਪ ਇੰਜੋਏ ਕਰੋਗੇ।
ਹਾਂ, ਠੀਕ ਹੈ, ਬਿਲਕੁਲ।
ਜਿੰਨੇ ਵੀ ਕਿਸਾਨ ਹੈਗੇ ਨੇ, ਤੁਹਾਡੀ ਯੰਗ ਦੇ, ਤੁਹਾਡੀ ਏਜ ਦੇ ਮੁੰਡੇ ਨੇ ਜਿਹੜੇ ਲੱਗੇ ਹੋਏ ਨੇ, ਹਨਾ, ਬਹੁਤ ਵਧੀਆ ਕਰ ਰਹੇ ਨੇ।
ਜੀ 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 ਜੀ।
ਇੱਕ ਇੱਕ ਝੋਪੜੀ 50-50 ਹਜ਼ਾਰ ਰੁਪਏ ਛੱਡ ਰਹੀ ਆ ਉਹਨਾਂ ਨੂੰ।
ਔਰ ਠੀਕ ਹੈ, ਤੁਸੀਂ ਅੱਧਾ ਕਿੱਲਾ ਸ਼ੁਰੂ ਕਰ ਲਓ, ਉਸ ਤੋਂ ਘੱਟ ਤੋਂ ਸ਼ੁਰੂ ਕਰ ਲਓ, ਐਕਸਪੈਰੀਮੈਂਟ।
ਅੱਧਾ ਕਿੱਲਾ ਵੀ ਨਹੀਂ ਜੀ, 60 ਬਾਈ 30 ਦੀ ਝੋਪੜੀ ਬਣਦੀ ਹੈ ਇੱਕ।
ਠੀਕ ਹੈ।
ਤੁਸੀਂ 60 ਬਾਈ 30 ਦੀ ਝੋਪੜੀ ਕਰੋ।
ਠੀਕ ਹੈ।
ਠੀਕ ਹੈ, ਤਾਂ ਇਹ ਇਨਵੈਸਟਮੈਂਟ ਕੋਈ ਪੇਰੈਂਟਸ ਦੇਖ ਕੇ ਰਾਜ਼ੀ ਨਹੀਂ ਹੈ, ਜਾਂ ਆਪਾਂ ਨੂੰ ਕੌਨਫੀਡੈਂਸ ਨਹੀਂ ਹੈ, ਜਾਂ ਆਪਾਂ ਕਹਿੰਦੇ ਵੀ ਸਾਡਾ ਬੱਚਾ ਸਾਡੇ ਤੋਂ ਓਹਲੇ ਹੋ ਜੇ, ਅੱਖਾਂ ਦੂਰ, ਜੋ ਮਰਜ਼ੀ ਕਰੇ। ਉਹ ਕਨਸੈਪਟ ਆਪਾਂ ਨੂੰ ਵੀ ਤਾਂ ਚੇਂਜ ਕਰਨਾ ਪੈਣਾ ਨਾ, ਪੇਰੈਂਟਸ ਨੂੰ ਵੀ ਚੇਂਜ ਕਰਨਾ ਪੈਣਾ ਹੈ।
ਕਿਤੇ ਨਾ ਕਿਤੇ ਉਹ ਚੀਜ਼ਾਂ ਹੀ ਸ਼ਾਇਦ ਪੰਜਾਬ ਦੀ ਬਰਬਾਦੀ ਦਾ ਕਾਰਨ ਬਣ ਰਹੀਆਂ ਨੇ ਕਿ ਅਸੀਂ ਸਿਰਫ ਇਹ ਕਹਿ ਕੇ ਤੋਰ ਦਿੰਦੇ ਹਾਂ ਕਿ ਪੰਜਾਬ 'ਚ ਕੁਝ ਨਹੀਂ ਆ, ਲੇਕਿਨ ਇਹ ਉਹੀ ਧਰਤੀ ਹੈ ਜਿਹਨੇ ਪੂਰੀ ਦੁਨੀਆ ਨੂੰ ਹਮੇਸ਼ਾ ਦਿਖਾਇਆ।
ਬਰਬਾਦੀ ਦਾ ਕਾਰਨ। ਹਾਂਜੀ,
ਪੰਜਾਬੀ ਬਾਹਰ ਜਾ ਕੇ ਕਾਮਯਾਬ ਆ, ਸਾਡੇ ਪੰਜਾਬ 'ਚ ਕਾਮਯਾਬ ਨਹੀਂ ਹੋ ਪਾਉਂਦਾ, ਪਤਾ ਨਹੀਂ ਕੀ ਚੱਕਰ।
ਬਿਲਕੁਲ ਬਿਲਕੁਲ ਜੀ। ਨਹੀਂ, ਤੁਸੀਂ ਮੈਨੂੰ ਦੱਸ ਦਿਓ ਵੀ ਤੁਸੀਂ ਵੀ ਬਹੁਤ ਵਿਚਰੇ ਹੋ ਲੋਕਾਂ ਦੇ ਵਿੱਚ, ਤੁਸੀਂ ਮੈਨੂੰ ਪ੍ਰੋਸੈਸਿੰਗ ਪਲਾਂਟ ਦੱਸੋ ਤੁਹਾਡੇ ਕਿਸੇ ਯਾਰ ਦੋਸਤ ਦਾ ਲੱਗਿਆ ਹੋਵੇ।
ਜੀ ਜੀ ਜੀ। ਨਹੀਂ, ਬਿਲਕੁਲ ਵੀ ਨਹੀਂ।
ਨਹੀਂ ਲੱਗਿਆ ਨਾ। ਆਪਾਂ ਕਿਉਂ ਨਹੀਂ ਜਾਂਦੇ ਪ੍ਰੋਸੈਸਿੰਗ ਪਲਾਂਟ ਦੇ ਵਿੱਚ?
ਬਿਲਕੁਲ ਠੀਕ ਹੈ।
ਠੀਕ ਹੈ, ਆਪਾਂ ਮਾਰਕੀਟਿੰਗ ਤੋਂ ਡਰਦੇ ਹਾਂ, ਪਰ ਐਸਾ ਕੋਈ ਵੀ ਹਵਾ ਨਹੀਂ ਹੈ। ਮੈਂ ਤੁਹਾਨੂੰ ਬਹੁਤ ਸਾਰੇ ਮੈਂ ਥੋੜੇ ਦਿਨ ਦਾ ਐਗਜ਼ਾਮਪਲ ਦਿੰਦਾ। ਮੈਂ ਮਹਾਰਾਸ਼ਟਰ ਤੋਂ ਇੱਕ ਬੋਤਲ ਖਰੀਦੀ।
ਜੀ।
ਉਸ ਬੋਤਲ ਦੇ ਵਿੱਚ ਉਹਨਾਂ ਨੇ ਕੈਂਡੀ, ਗੁੜ ਦੀਆਂ ਕੈਂਡੀ ਬਣਾ ਕੇ ਵੇਚੀਆਂ ਪਾਈਆਂ ਹੋਈਆਂ ਸੀਗੀਆਂ।
ਠੀਕ ਹੈ।
ਉਹਦੀ ਇੱਕ ਕੈਂਡੀ ਦੀ weight ਸੀਗਾ 5 ਗ੍ਰਾਮ। ਠੀਕ ਹੈ, ਉਹ ਇੱਕ ਕੈਂਡੀ 3 ਰੁਪਏ ਦੀ ਪੈ ਰਹੀ ਸੀਗੀ।
ਠੀਕ ਹੈ।
ਹੁਣ ਤੁਸੀਂ ਕਿਲੋ ਦਾ ਕਾਸਟ ਕੈਲਕੂਲੇਟ ਕਰ ਲਓ।
ਕੀ ਬਾਤ ਹੈ।
ਸਮਝ ਗਏ ਜੀ?
ਜੀ।
ਉਹਨਾਂ ਨੇ ਸਿਰਫ ਉਹਨੂੰ ਪ੍ਰੋਸੈਸ ਕਰਤਾ। ਆਪਾਂ ਇਸ ਬੰਨੇ ਜਾਂਦੇ ਹੀ ਨਹੀਂ।
ਬਿਲਕੁਲ।
ਠੀਕ ਹੈ, ਆਪਾਂ ਇਸ ਬੰਨੇ ਆਪਾਂ ਸਿਰਫ ਚੀਜ਼ ਬਣਾਤੀ।
ਚਲੋ
ਠੀਕ ਹੈ, ਤੁਸੀਂ ਅੱਜ ਮਾਰਕੀਟ 'ਚ ਆਟੇ ਦਾ ਰੇਟ ਦੇਖੋ ਕੀ ਹੈ। ਤੁਹਾਨੂੰ ਆਮ ਇੱਕ ਆਟਾ ਘੱਟੋ ਘੱਟ ਜੇ ਤੁਸੀਂ ਡਾਇਰੈਕਟ ਕਿਸੇ ਘੱਟ ਕੋਈ ਵੀ ਨਹੀਂ ਹੈ ਨਾ ਜੀ।
ਠੀਕ ਹੈ। 35 ਰੁਪਏ ਤੋਂ ਕਿਲੋ ਤੋਂ ਘੱਟ ਨਹੀਂ ਮਿਲ ਰਿਹਾ। ਠੀਕ ਹੈ।
ਪ੍ਰੋਸੈਸਿੰਗ ਦਾ ਕਾਸਟ ਕਿੰਨਾ ਹੁੰਦਾ? 2 ਰੁਪਏ ਦਾ ਜ਼ਿਆਦਾ ਪ੍ਰੋਸੈਸਿੰਗ ਕਾਸਟ ਨਹੀਂ ਆਉਂਦਾ।
ਠੀਕ ਹੈ।
ਠੀਕ ਹੈ ਜੀ, ਬਟ ਕਣਕ ਕੀ ਰੇਟ ਹੈ? 25-26 ਰੁਪਏ। ਤੁਸੀਂ ਚਲੋ ਕਿਸਾਨ ਤੋਂ ਨਹੀਂ ਵੀ ਖਰੀਦੀ, ਮੰਡੀ ਤੋਂ ਖਰੀਦੀ, ਤਾਂ ਵੀ 26-27 ਰੁਪਏ ਪੈ ਜਾਂਦੀ ਹੈ।
ਜੀ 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 ਜੀ।
ਤਾਂ ਤੁਸੀਂ ਮਾਰਜਨ ਦੇਖੋ ਨਾ, ਕਿਉਂਕਿ ਆਪਾਂ ਸੋਚਦੇ ਹਾਂ ਲੈ ਆਪਾਂ ਕੀ ਕਰਾਂਗੇ ਕਿਲੋ ਕਿਲੋ ਪਿੱਛੇ। ਤੁਸੀਂ ਬਲਕ ਦੇਖੋ ਕਿੰਨਾ ਆ। ਠੀਕ ਹੈ, ਜਦੋਂ ਤੁਸੀਂ ਬਲਕ 'ਚ ਜਾਂਦੇ ਹੋ, ਰੋਜ਼ ਦਾ 1 ਟਨ ਆਟਾ ਸੇਲ ਕਰ ਰਹੇ ਹੋ, ਤਾਂ ਤੁਸੀਂ ਬਲਕ ਦੇਖੋ ਨਾ ਕਿੰਨਾ ਜਾ ਰਿਹਾ ਤੁਹਾਡਾ।
ਨਹੀਂ, ਇਹ ਚੀਜ਼ਾਂ ਨਾ ਜਿਹੜੀ ਇਹ ਕੈਲਕੂਲੇਸ਼ਨ ਹੈ ਨਾ, ਅਸਲ ਦੇ ਵਿੱਚ ਸਾਨੂੰ ਇਹ ਕੈਲਕੂਲੇਸ਼ਨ ਸਿੱਖਣ ਦੀ ਲੋੜ ਹੈ। ਬਿਲਕੁਲ ਤੁਹਾਡੀ ਗੱਲ ਸਤਨਾਮ ਜੀ ਬਿਲਕੁਲ ਠੀਕ ਹੈ ਕਿ ਉਸ ਰੂਪ ਦੇ ਵਿੱਚ, ਉਸ ਆਕਾਰ ਦੇ ਵਿੱਚ ਆਪਣੀ ਫਸਲ ਨੂੰ ਲੈ ਕੇ ਆਉਣਾ ਚਾਹੀਦਾ ਹੈ ਜਿਸ ਰੂਪ ਦੇ ਵਿੱਚ ਉਹਨੂੰ ਖਾਧਾ ਜਾਂਦਾ।
ਖਾਧਾ ਜਾਂਦਾ। ਤੁਸੀਂ ਪ੍ਰੋਸੈਸ ਫੂਡ ਹੁਣ ਸਨੌਰ ਹੈ, ਟਮਾਟਰ, ਅੰਨਾ ਟਮਾਟਰ ਹੋ ਰਿਹਾ ਹੈ ਨਾ, ਉਹ ਟਮਾਟਰ ਉਹਨਾਂ ਨੇ ਫਟਾਫਟ ਸਿੱਟਣ ਦੀ ਕਰਨੀ ਹੈ 2 ਰੁਪਏ ਕਿਲੋ।
ਜੀ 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 ਜੀ। ਠੀਕ ਹੈ।
ਮੈਂ 1.5 ਰੁਪਏ ਕਿਲੋ ਵੀ ਸਨੌਰ ਪਟਿਆਲੇ ਟਮਾਟਰ ਵੇਚਣ ਦੇਖਿਆ ਮੰਡੀ ਦੇ ਵਿੱਚ, ਬਟ ਉਸ ਟਮਾਟਰ ਦੀ ਪਿਊਰੀ ਨਹੀਂ ਕੋਈ ਬਣਾ ਕੇ ਰੱਖੂਗਾ।
ਠੀਕ ਹੈ, ਕੋਈ ਸ਼ੱਕ ਨਹੀਂ ਹੈ। ਠੀਕ ਹੈ। ਬਿਲਕੁਲ।
ਤੁਸੀਂ ਦੇਖੋ, ਕੋਈ ਵੀ ਹੋਟਲ ਇੰਡਸਟਰੀ ਐਸੀ ਨਹੀਂ ਹੈ ਜਿਹੜੀ ਡਾਇਰੈਕਟ ਟਮਾਟਰ ਯੂਜ਼ ਕਰਦੀ ਹੋਵੇ।
ਜੀ।
ਸਾਰੀ ਹੋਟਲ ਇੰਡਸਟਰੀ ਪਿਊਰੀ ਯੂਜ਼ ਕਰਦੀ ਹੈ ਟਮਾਟਰ ਦੀ।
ਪਿਊਰੀ ਯੂਜ਼ ਕਰਦੀ ਹੈ।
ਠੀਕ ਹੈ ਨਾ, ਉਹਨਾਂ ਕੋਲ ਇੰਨਾ ਟਾਈਮ ਹੈ ਵੀ ਉਹ ਟਮਾਟਰ ਛਿੱਲਣ, ਟਮਾਟਰ ਕੱਟਣ।
ਠੀਕ ਹੈ।
ਐਦਾਂ ਹੀ ਗਾਰਲਿਕ ਜਿੰਜਰ ਪੇਸਟ ਹੈ। ਠੀਕ ਹੈ, ਪੰਜਾਬ ਦੇ ਵਿੱਚ ਗਾਰਲਿਕ ਜਿੰਜਰ ਪੇਸਟ ਤੇ ਬਹੁਤ ਘੱਟ ਪਲਾਂਟ ਨੇ, ਪਿਊਰੀ ਦੇ ਬਹੁਤ ਘੱਟ ਪਲਾਂਟ ਨੇ। ਠੀਕ ਹੈ, ਉਹ ਕਿਉਂ ਨਹੀਂ ਕਰਦੇ ਆਪਾਂ? ਹੋਰ ਇਹਨਾਂ ਦੇ ਕੋਈ, ਮੈਂ ਇਹ ਕਹਿੰਦੇ ਨਹੀਂ ਵੀ ਇਹਨਾਂ ਤੇ ਬਹੁਤ ਵੱਡੀ ਕਾਸਟ ਆਉਂਦੀ ਹੈ, ਬਹੁਤ ਛੋਟੇ ਛੋਟੇ 5-5 ਲੱਖ ਦੇ ਪ੍ਰੋਜੈਕਟ ਨੇ, 6-6 ਲੱਖ ਦੇ ਪ੍ਰੋਜੈਕਟ ਨੇ,
ਹਾਂ ਬਿਲਕੁਲ, ਬੜੇ ਛੋਟੇ ਨੇ, ਹਾਲਾਂਕਿ ਬੜੇ ਈਜ਼ੀਲੀ ਇਹ ਚੀਜ਼ਾਂ ਅਵੇਲੇਬਲ ਹੋ ਜਾਂਦੀਆਂ ਨੇ ਤੁਹਾਨੂੰ ਸਾਰਾ ਕੁਝ।
ਹਾਂਜੀ ਹਾਂਜੀ, ਹੋਰ ਲੈਂਡ ਦੀ ਕੋਈ ਜ਼ਿਆਦਾ ਲੋੜ ਨਹੀਂ ਹੈ ਇਹਨਾਂ ਵਾਸਤੇ।
ਹਾਂ, ਇਹ ਵੀ ਠੀਕ ਹੈ। ਅੱਛਾ, ਮਸ਼ਰੂਮ ਖਾਣ ਤੇ ਮੈਨੂੰ ਇੱਕ ਸਵਾਲ ਯਾਦ ਆਇਆ ਕਿ ਜਿਹੜਾ ਮਸ਼ਰੂਮ, ਬਟਨ ਮਸ਼ਰੂਮ ਅਸੀਂ ਖਾਂਦੇ ਆ, ਉਹਨੂੰ ਇੱਕ ਬੀ ਗ੍ਰੇਡ ਦਾ ਰੂਪ ਮੰਨਿਆ ਜਾਂਦਾ ਹੈ।
ਹਾਂਜੀ,
ਕੀ ਉਹ ਵਾਕਈ ਖਾਣ ਦੇ ਕਾਬਿਲ ਨਹੀਂ ਹੁੰਦਾ ਜਾਂ ਕੋਈ ਹੋਰ ਗੱਲ ਇਹਦੇ ਪਿੱਛੇ?
ਦੇਖੋ, ਇਹ ਸਾਈਕੋਲੋਜੀ ਫਿਰ ਇੱਥੇ ਆ ਜਾਂਦੀ ਹੈ। ਆਪਣੇ ਇੰਡੀਆ ਦੇ ਵਿੱਚ ਆਪਾਂ ਬਟਨ ਐਡਾ ਕੋ 35 mm ਦਾ ਬਟਨ ਆਪਾਂ ਦੇਖਦੇ ਹਾਂ, ਬਹੁਤ ਵਧੀਆ ਕੁਆਲਿਟੀ ਹੈ।
ਠੀਕ ਹੈ।
ਉਦੋਂ ਜਿਹੜਾ ਵੱਡਾ ਸਾਈਜ਼ ਹੋ ਜਾਂਦਾ ਆ, ਆਪਾਂ ਉਹ ਵੱਡਾ ਸਾਈਜ਼ ਵੀ ਮਾਰਕੀਟ 'ਚ ਸੇਲ ਨਹੀਂ ਹੁੰਦਾ।
ਠੀਕ ਹੈ।
ਜਿਹੜੀ ਮਸ਼ਰੂਮ ਓਪਨ ਹੋ ਜਾਂਦੀ ਆ, ਉਹਨੂੰ ਆਪਾਂ ਬੋਲਦੇ ਹਾਂ ਬੀ ਗ੍ਰੇਡ। ਉਹ ਬੀ ਗ੍ਰੇਡ ਦੀ ਮਾਰਕੀਟ ਵੀ ਨਹੀਂ ਹੈ, ਠੀਕ ਹੈ। ਕਈ ਤਾਂ ਪਲਾਂਟ ਸਿੱਟ ਦਿੰਦੇ ਨੇ ਉਹਨੂੰ ਬੀ ਗ੍ਰੇਡ ਨੂੰ, ਪਰ ਤੁਸੀਂ ਬਲੀਵ ਨਹੀਂ ਕਰੋਗੇ, ਉਹਦੀ ਪ੍ਰੋਟੀਨ ਵੈਲਿਊ ਬਟਨ ਦੇ ਨਾਲੋਂ ਜ਼ਿਆਦਾ ਹੁੰਦੀ ਹੈ।
ਜੀ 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 ਠੀਕ ਹੈ।
ਹਾਂਜੀ, ਉਹ ਕਹਿ ਲਓ ਅਬਰੋਡ ਕੰਟਰੀਜ਼ ਦੇ ਵਿੱਚ, ਆਸਟ੍ਰੇਲੀਆ, ਯੂਕੇ, USA, ਤੁਸੀਂ ਚਾਹੇ ਆਨਲਾਈਨ ਚੈੱਕ ਕਰ ਲਿਓ, ਜਿਹੜੀ ਓਪਨ ਮਸ਼ਰੂਮ ਹੈ ਉਹਦਾ ਰੇਟ $3-4 ਜਾਂ 3-4 ਪਾਉਂਡ ਜ਼ਿਆਦਾ ਹੁੰਦਾ ਆ। ਬਟ ਆਪ ਜਿਹਨੂੰ ਅਸੀਂ, ਹਾਂ, ਸ਼ਕਲ ਨਹੀਂ ਸੋਹਣੀ ਵੀ ਉਹ ਖੁੱਲ ਗਈ ਹੈ, ਬਟ ਫੋਰਨ ਕੰਟਰੀਆਂ ਦੇ ਵਿੱਚ ਉਹਦਾ ਰੇਟ ਜ਼ਿਆਦਾ, ਉਹਦੀ ਪ੍ਰੋਟੀਨ ਵੈਲਿਊ ਜ਼ਿਆਦਾ।
ਮਤਲਬ ਜਿਹਨੂੰ ਅਸੀਂ ਨਕਾਰ ਦਿੰਦੇ ਆ ਸਿਰਫ ਇਸ ਗੱਲ ਕਰਕੇ ਵੀ ਉਹਦੀ ਸ਼ਕਲ ਨਹੀਂ ਸੋਹਣੀ। ਠੀਕ ਹੈ।
ਈਵਨ ਉਹ ਲੋਕੀ ਡਾਇਰੈਕਟ ਬਰਗਰ ਦੇ ਵਿੱਚ ਰੱਖ ਕੇ, ਓਪਨ ਨੂੰ ਡਾਇਰੈਕਟ ਛਤਰੀ ਨੂੰ ਬਰਗਰ ਦੇ ਵਿੱਚ ਰੱਖ ਕੇ ਮਾਰਕੀਟ ਸੇਲ ਕਰਦੇ ਨੇ।
ਯਾਨੀ ਕਿ ਇਹ ਸਾਡੇ ਚ ਅਗਿਆਨਤਾ, ਇਹ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਕਰਕੇ
ਹਾਂਜੀ ਹਾਂਜੀ, ਬਿਲਕੁਲ, ਆਪਾਂ ਨੂੰ ਨੌਲੇਜ ਨਹੀਂ ਹੈ, ਪ੍ਰੋਟੀਨ ਵੈਲਿਊ ਜ਼ਿਆਦਾ ਉਹਦੀ।
ਠੀਕ ਹੈ। ਪਰ ਜਦੋਂ ਤੁਸੀਂ ਇਹ ਸੈਟਅਪ ਲਾਇਆ, ਉਸ ਤੋਂ ਬਾਅਦ ਹੁਣ ਤੁਸੀਂ ਕੀ ਰੁਝਾਨ ਦੇਖ ਰਹੇ ਹੋ ਸਤਨਾਮ ਜੀ ਲੋਕਾਂ ਦੇ ਵਿੱਚ?
ਸਰ, ਬਹੁਤ ਜ਼ਿਆਦਾ ਮੈਨੂੰ ਕਾਲਸ ਆਉਂਦੀਆਂ, ਬਹੁਤ ਜ਼ਿਆਦਾ ਯੰਗ ਮੁੰਡੇ।
ਜੀ,
ਈਵਨ ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਕਪੂਰਥਲੇ ਤੋਂ ਇੱਕ ਦੋ ਲੇਡੀਜ਼ ਨੇ ਜਿਨ੍ਹਾਂ ਨੇ ਇਹ ਸੈਟਅਪ ਪਿਛਲੇ ਸਾਲ ਵੀ ਕੀਤਾ ਹੈ, ਉਹ ਵੀ ਉਹਨਾਂ ਦਾ ਫੋਨ ਆਇਆ।
ਕੀ ਬਾਤ ਹੈ
ਹਾਂਜੀ ਹਾਂਜੀ, ਲੁਧਿਆਣੇ ਤੋਂ ਇੱਕ ਲੇਡੀ ਦਾ ਆਇਆ ਵੀ ਮੈਂ ਪਹਿਲਾਂ ਬਹੁਤ ਦੇਰ ਦਾ ਕਰਨਾ ਚਾਹ ਰਹੀ ਹਾਂ ਵੀ ਇਸ ਕੰਮ ਨੂੰ, ਵੀ ਮੈਂ ਸਿੰਗਲ ਮਦਰ ਹਾਂ, ਮੈਨੂੰ ਇਹ ਚਾਹੀਦਾ ਹੈ ਵੀ ਮੈਨੂੰ ਇੱਕ ਐਡੀਸ਼ਨਲ ਇਨਕਮ ਹੋ ਜਾਵੇ।
ਜੀ।
ਇੱਕ ਰਿਟਾਇਰਡ ਟੀਚਰ ਨੇ, ਉਹਨਾਂ ਦਾ ਮੈਨੂੰ ਕਾਲ ਆਇਆ ਵੀ ਅਸੀਂ ਇਸ ਚੀਜ਼ 'ਚ ਰੁੱਝਣਾ ਚਾਹੁੰਦੇ ਹਾਂ। ਇੱਕ ਇੱਥੇ ਹੋਰ ਵੀ ਨੇੜੇ ਇੱਕ ਹੈਗੇ ਨੇ, ਉਹ ਕਪਲ ਹੀ ਹੈ ਦੋਨੋਂ ਟੀਚਰ, ਉਹ 'ਚੋਂ ਇੱਕ ਰਿਟਾਇਰ ਹੋ ਚੁੱਕੇ ਨੇ, ਉਹ ਤਾਂ 2 ਸਾਲ ਤੋਂ ਕਰ ਰਹੇ ਨੇ ਇਸ ਕੰਮ ਨੂੰ।
ਕੀ ਬਾਤ ਹੈ।
ਹਾਂਜੀ ਹਾਂਜੀ, ਉਹ ਸੀਜ਼ਨਲ ਕਰ ਰਹੇ ਨੇ, ਉਹਨਾਂ ਪਲਾਂਟ ਨਹੀਂ ਲਾਇਆ।
ਠੀਕ ਹੈ।
ਹਾਂਜੀ ਹਾਂਜੀ
ਪਰ ਸੀਜ਼ਨਲ ਵੀ ਬਹੁਤ ਹੈ ਨਾ, ਜੇ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਵੀ ਜੇਕਰ ਕੋਈ ਜ਼ਿਮੀਂਦਾਰ ਆਪਣੇ ਕਿੱਲੇ 'ਚ ਸੀਜ਼ਨਲ ਹੀ ਕਰ ਲੈਂਦਾ ਆ ਤਾਂ ਤਕਰੀਬਨ 5 ਲੱਖ ਰੁਪਏ ਤੱਕ ਕਮਾਏਗਾ ਨਾ।
ਹਾਂਜੀ, ਬਿਲਕੁਲ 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 ਜੀ, ਉਹ ਇੰਜੋਏ ਕਰ ਰਹੇ ਨੇ ਇਸ ਚੀਜ਼ ਨੂੰ, ਉਹ ਇੰਜੋਏ ਕਰ ਰਹੇ ਨੇ। ਕਿਉਂ? ਕਿਉਂਕਿ ਉਹ ਕਹਿੰਦੇ ਨੇ ਵੀ ਘਰ ਬੈਠੇ ਟਾਈਮ ਪਾਸ ਨਹੀਂ ਹੁੰਦਾ, ਅਸੀਂ ਇੱਥੇ ਪਲਾਂਟ 'ਚ ਸਵੇਰੇ ਆ ਜਾਂਦੇ ਹਾਂ ਆਪਣੇ ਜ਼ਮੀਨ 'ਚ, ਤੇ ਸਾਰਾ ਦਿਨ ਸਾਡਾ ਕਦੇ ਥੋੜ੍ਹੀ ਜਿਹੀ ਕੱਟ ਲੈ, ਕਦੇ ਪੈਕ ਕਰ ਲੈ, ਕਦੇ ਉਹਨੂੰ ਡਿਸਪੈਚ ਕਰਦੇ, ਇਸ ਚੀਜ਼ ਕਹਿੰਦੇ ਸਾਡਾ ਟਾਈਮ ਬਹੁਤ ਵਧੀਆ ਪਾਸ ਹੋ ਜਾਂਦਾ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ sir, thank you so much.
Thank you sir, thank you, thank you ਜੀ।
ਅੱਛਾ, ਜੇਕਰ ਕਿਸੇ ਨੇ ਡਾਕਟਰ ਸਤਨਾਮ ਜੀ ਨੂੰ ਮਿਲਣਾ ਆ ਤਾਂ ਉਹ ਪਟਿਆਲਾ ਦੇ ਨਜ਼ਦੀਕ ਬਿਲਕੁਲ ਜਿਹੜਾ ਕਿ ਹੈ ਉਹ ਉੱਥੇ ਮਿਲ ਸਕਦੇ ਨੇ। ਪਟਿਆਲਾ ਦੇ ਬਿਲਕੁਲ ਨਾਲ ਹੀ ਇਹਨਾਂ ਦਾ ਇੱਕ ਪਲਾਂਟ ਹੈ। ਤੇ ਹਾਲਾਂਕਿ ਦੋਸਤੋ, ਪੰਜਾਬ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਪੰਜਾਬ ਦੇ ਇਹ ਖੇਤਾਂ ਦੇ ਪੁੱਤ ਹੀ ਨੇ, ਇਹ ਪੰਜਾਬ ਦੇ ਹੀ ਪੁੱਤ ਨੇ ਜਿਹੜੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਹਨਾਂ ਤੋਂ ਸਿੱਖਣ ਦੀ ਲੋੜ ਹੈ। ਅਜਿਹੀਆਂ ਵੀਡੀਓ ਸਮੇਂ-ਸਮੇਂ ਤੇ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਜੁੜੇ ਰਹੋ ਸਪੋਕਸਮੈਨ ਟੀਵੀ ਦੇ ਨਾਲ।